ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ। ਮੇਰੇ ਨਾਲ ਉੱਘੇ ਕਿਸਾਨ ਆਗੂ, ਕਿਰਤੀ ਕਿਸਾਨ ਯੂਨੀਅਨ ਦੇ ਜਨਰਲ ਸਕੱਤਰ ਸਰਦਾਰ Rajinder Singh Deep Singh Wala ਮੌਜੂਦ ਨੇ। ਅਸੀਂ ਜੋ ਪੰਜਾਬ ਦੇ ਵਿੱਚ ਪਾਣੀਆਂ ਦੇ ਮੁੱਦੇ ਦੇ ਉੱਤੇ ਪੰਜਾਬ ਸਰਕਾਰ ਨੇ ਮਤਾ ਵੀ ਲੈ ਕੇ ਆਉਂਦਾ ਬੀਬੀਐਮਬੀ ਨੂੰ ਲੈ ਕੇ, ਹਰਿਆਣੇ ਨੂੰ ਪਾਣੀ ਕਿੰਨਾ ਦੇਣਾ ਹੈ, ਕਿਵੇਂ ਦੇਣਾ ਹੈ, ਰਾਇਲਟੀ ਲੈਣੀ ਹੈ, ਕੀ ਹਿਸਾਬ ਹੈ, ਉਹ ਸਾਰੀ ਚਰਚਾ ਵਿਧਾਨ ਸਭਾ 'ਚ ਹੋ ਗਈ। ਉਹਦੇ ਪਿਛੋਕੜ ਜਾਂ ਉਹਦੇ ਅੱਗੇ ਅਸਰ ਪੰਜਾਬ ਦੇ ਉੱਤੇ ਕੀ ਪੈ ਸਕਦੇ ਨੇ, ਜੋ ਡੈਮ ਸੇਫਟੀ ਐਕਟ ਆ ਉਹ ਕਿੰਨਾ ਹਾਲਾਤਾਂ 'ਚ ਲਿਆਂਦਾ ਗਿਆ, ਉਹ ਸਾਰੇ ਸਵਾਲ ਕੋਸ਼ਿਸ਼ ਕਰਾਂਗੇ ਕਿ ਇਸ ਚਰਚਾ ਦੇ ਵਿੱਚ ਰੱਖੇ ਜਾਣ। ਤੇ ਨਾਲ ਉਹ ਮੁੱਖ ਮੰਤਰੀ Bhagwant Mann ਨੇ ਜਿਹੜਾ ਕਿਹਾ ਕਿ ਧਰਨੇ ਨਹੀਂ ਲਾਉਣੇ, ਪੰਜਾਬ ਦੀਆਂ ਸੜਕਾਂ ਨਹੀਂ ਰੋਕਣੀਆਂ, ਮਤਲਬ ਧਰਨਾ ਮੁਕਤ ਪੰਜਾਬ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਉਹਨਾਂ ਨੇ ਇੱਕ ਚੇਤਾਵਨੀ ਜਾਰੀ ਕੀਤੀ, ਉਹਦੀ ਵੀ ਗੱਲ ਕਰਾਂਗੇ, ਕਿਸਾਨ ਕਿਵੇਂ ਵੇਖਦੇ ਨੇ ਉਹਨੂੰ। ਸਵਾਗਤ ਹੈ ਤੁਹਾਡਾ ਰਜਿੰਦਰ ਸਿੰਘ ਜੀ।
ਅਹ ਸ਼ੁਕਰੀਆ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਰਜਿੰਦਰ ਸਿੰਘ ਜੀ। ਤੁਹਾਡਾ ਇੱਕ ਆਰਟੀਕਲ ਮੈਂ ਪੜ੍ਹ ਰਿਹਾ ਸੀਗਾ ਜਿਹੜਾ ਹੁਣ ਬਹੁਤ ਫੇਮਸ ਹੋਇਆ ਕਿ ਬੀਬੀਐਮਬੀ ਨੂੰ ਲੈ ਕੇ ਜਾਂ ਡੈਮ ਸੇਫਟੀ ਐਕਟ ਨੂੰ ਲੈ ਕੇ ਜੋ ਤੁਸੀਂ ਲਿਖਿਆ ਸੀਗਾ, ਇਹ ਦਸੰਬਰ ਦੋ ਹਜ਼ਾਰ ਇੱਕੀ ਦੀ ਗੱਲ ਹੈ। ਅੱਜ ਤਕਰੀਬਨ ਇੱਕੀ, ਬਾਈ, ਤੇਈ, ਚੌਵੀ ਤੇ ਪੱਚੀ ਚੱਲਦਾ, ਤੇ ਸਾਢੇ ਤਿੰਨ ਸਾਲ ਚਾਰ ਸਾਲ ਲਾ ਲਓ ਹੋ ਚੱਲੇ ਨੇ। ਸਰਕਾਰਾਂ ਦੀ ਇਹਨੂੰ ਲੈ ਕੇ ਅਣਦੇਖੀ, ਖਾਸ ਕਰ ਪੰਜਾਬ ਸਰਕਾਰ ਦੀ ਅਣਦੇਖੀ ਜਦੋਂ ਅਸੀਂ ਸੂਬਾ ਸਰਕਾਰ ਦੀ ਗੱਲ ਕਰਦੇ ਹਾਂ, ਤੇ ਕੇਂਦਰ ਸਰਕਾਰ ਦਾ ਇਹਨੂੰ ਲੈ ਕੇ ਜੋ ਰਵੱਈਆ ਆ ਉਹ ਸਮਝਣਾ ਚਾਹਾਂਗੇ। ਜਿਵੇਂ ਤੁਸੀਂ ਉਹਦੇ ਵਿੱਚ ਵੀ ਜ਼ਿਕਰ ਕੀਤਾ ਕਿ ਇਹ ਖੇਤੀ ਕਾਨੂੰਨਾਂ ਤੋਂ ਵੀ ਵੱਡਾ ਹਮਲਾ ਹੈ ਜਦੋਂ ਅਸੀਂ ਪਾਣੀ ਦੀ ਗੱਲ ਕਰਦੇ ਹਾਂ, ਤੇ ਉਹਨੂੰ ਜੇ ਪੰਜਾਬੀ ਸਿੱਧੇ ਲਫ਼ਜ਼ਾਂ ਦੇ ਵਿੱਚ ਸਮਝਣਾ ਚਾਹਣ ਕਿ ਆਖਿਰਕਾਰ ਇਹ ਹੈ ਕੀ, ਮਤਲਬ ਇਹਦੀ ਲੋੜ ਕਿਉਂ ਪਈ। ਪਹਿਲਾਂ ਸੂਬਿਆਂ ਦੇ ਅਧਿਕਾਰ ਖੇਤਰ 'ਚ ਸੀਗਾ ਸਾਰਾ ਜੋ ਰੱਖ ਰਖਾਅ ਸੀਗਾ ਪਾਣੀਆਂ ਦਾ, ਤੇ ਇਹਨੂੰ ਕੇਂਦਰ ਨੂੰ ਕੀ ਉਹਨਾਂ ਦੇ ਦਿਮਾਗ ਵਿੱਚ ਆਇਆ ਕਿ ਅਸੀਂ ਇਹਨੂੰ ਆਪਣੇ ਅਧਿਕਾਰ ਖੇਤਰ ਅਧੀਨ ਲੈ ਲਈਏ, ਤੇ ਉਹਦੇ ਨਾਲ ਸੂਬਿਆਂ ਦੇ ਅਧਿਕਾਰ ਕਿਵੇਂ ਖੁੱਸਦੇ ਨੇ, ਤਮਾਮ ਇਹ ਸਾਰੇ ਮਾਮਲੇ ਤੇ ਚਾਨਣਾ ਪਾਇਓ। ਤੇ ਜੋ ਪੰਜਾਬ ਸਰਕਾਰ ਨੇ ਫੈਸਲਾ ਹੁਣ ਮਤਾ ਲਿਆਂਦਾ ਉਹਦੇ ਬਾਰੇ ਵੀ ਦੱਸਿਓ ਕਿ ਉਹ ਕਿੰਨਾ ਕੁ ਕਾਰਗਰ ਹੈ, ਕੀ ਇੱਥੇ ਤੱਕ ਸੀਮਤ ਹੈ ਜਾਂ ਗਾਂਹ ਹੋਰ ਕਿਹੜਾ ਐਕਸ਼ਨ, ਜਾਂ ਇਹ ਗੋਂਗਲੋ ਤੇ ਮਿੱਟੀ ਝਾੜਤੀ ਇਹਨਾਂ ਨੇ।
ਅਹ ਸੁਖਵਿੰਦਰ ਜੀ, ਸਭ ਤੋਂ ਪਹਿਲਾਂ ਤਾਂ ਜਿਹੜਾ ਵੀ ਡੈਮ ਸੇਫਟੀ ਐਕਟ ਕੇਂਦਰ ਸਰਕਾਰ ਲੈ ਕੇ ਕਿਉਂ ਆਈ, ਉਹਦਾ ਬਹੁਤ ਹੀ ਸਪਸ਼ਟ ਹੈਗਾ ਕਿ ਜੋ ਭਾਜਪਾ ਤੇ ਆਰਐਸਐਸ ਦੀ ਕੇਂਦਰੀਕਰਨ ਦੀ ਨੀਤੀ ਆ, ਜੋ ਦੇਖਣ ਤੋਂ ਹਿੰਦੂਤਵੀ ਆ ਔਰ ਤੱਤ ਦੇ ਰੂਪ ਦੇ ਵਿੱਚ ਉਹ ਕਾਰਪੋਰੇਟ ਪੱਖੀ ਆ।
ਹਾਂਜੀ, ਹੂੰ
ਤਾਕਤਾਂ ਦਾ ਕੇਂਦਰੀਕਰਨ ਕਰਨਾ ਤਾਂ ਕਿ ਜਿਹੜੀ ਹੈਗੀ ਆ ਮੁਲਕ ਦੇ ਸਾਧਨਾਂ ਦੀ, ਇਸ ਮੁਲਕ ਦੇ ਲੋਕਾਂ ਦੀ ਜਿਹੜੀ ਲੁੱਟ ਆ ਉਹ ਸੌਖੇ ਤਰੀਕੇ ਨਾਲ ਜਿਹੜੀ ਹੈਗੀ ਆ ਉਹ ਕੀਤੀ ਜਾ ਸਕੇ ਤੇ ਉਸ ਲੁੱਟ ਦੇ ਖਿਲਾਫ ਲੋਕ ਲਾਮਬੰਦ ਨਾ ਹੋਣ, ਉਹਨਾਂ ਨੂੰ ਹਿੰਦੂਤਵ ਦੇ ਨਾਮ ਤੇ ਇਸ ਮੁਲਕ ਦੇ ਵਿੱਚ ਦੰਗੇ ਫਸਾਦ ਕਰਵਾਏ ਜਾ ਸਕਣ, ਲੋਕਾਂ ਨੂੰ ਲੋਕਾਂ ਦੇ ਖਿਲਾਫ ਜਿਹੜਾ ਖੜਾ ਕੀਤਾ ਜਾਵੇ। ਇਹ ਬਹੁਤ ਸਿੰਪਲ ਉਹਨਾਂ ਦੀ ਜਿਹੜੀ ਸਿਆਸਤ ਹੈਗੀ ਆ, ਜੇ ਸੌਖੇ ਸ਼ਬਦਾਂ 'ਚ ਸਮਝਣੀ ਹੋਵੇ ਤਾਂ। ਉਹਨਾਂ ਦਾ ਜਿਹੜਾ ਹੈਗਾ ਕਿ ਇੱਕ ਦੇਸ਼, ਇੱਕ ਕੌਮ, ਇੱਕ ਧਰਮ, ਇੱਕ ਬੋਲੀ, ਇੱਕ ਕਾਨੂੰਨ, ਇੱਕ ਮੰਡੀ, ਇੱਕ ਟੈਕਸ, ਇੱਕ ਨੇਤਾ, ਸਭ ਕੁਝ ਇੱਕ ਔਰ ਇੱਕ ਸਭ ਕੁਝ ਇਸ ਤਰ੍ਹਾਂ ਸਭ ਨੂੰ ਮਲੀਆ ਮੀਟ ਕਰਕੇ। ਤੇ ਉਹਦੇ ਚੋਂ ਹੀ ਲਗਾਤਾਰ ਉਹ ਜਿੰਨਾ ਵੀ ਇੱਥੇ ਨਾਮ ਮਾਤਰ ਇੱਕ ਫੈਡਰਲਿਜ਼ਮ ਦਾ ਢਾਂਚਾ ਇਸ ਮੁਲਕ ਦੇ ਵਿੱਚ ਹੈਗਾ, ਉਹਦੇ ਤਹਿਤ ਜਿਹੜੀ ਸਟੇਟ ਲਿਸਟ ਹੈਗੀ ਆ ਉਹਦੇ ਚ ਲਗਾਤਾਰ ਉਹ ਇਨਕਰੋਚਮੈਂਟ ਕਰ ਰਹੇ ਹੈਗੇ ਆ। ਕਦੇ ਖੇਤੀ ਕਾਨੂੰਨਾਂ ਦੇ ਨਾਮ ਤੇ, ਕਦੇ ਡੈਮ ਸੇਫਟੀ ਐਕਟ ਦੇ ਨਾਮ ਤੇ, ਬੀਐਸਐਫ ਨੂੰ ਪੰਜਾਹ ਕਿਲੋਮੀਟਰ ਅੰਦਰ ਆਉਣ ਦਾ ਅਧਿਕਾਰ ਦਿੱਤਾ ਬਾਰਡਰ ਏਰੀਏ ਤੋਂ, ਜਦ ਕਿ law and order we state subject ਹੈਗਾ। ਚੰਡੀਗੜ੍ਹ 'ਚ ਪੰਜਾਬ ਦੇ ਸਰਵਿਸ ਰੂਲ ਖਤਮ ਕਰ ਦਿੱਤੇ ਗਏ, ਚੰਡੀਗੜ੍ਹ 'ਚ ਪੰਜਾਬ ਦੀਆਂ ਜਿਹੜੀਆਂ ਸੱਠ ਪਰਸੈਂਟ ਨੌਕਰੀਆਂ ਸੀ ਉਹ ਖਤਮ ਕਰ ਦਿੱਤੀਆਂ ਗਈਆਂ। ਤੋ ਇੱਕ ਮਾਮਲਾ ਨਹੀਂ ਹੈ, ਕੋਆਪਰੇਟਿਵ ਵੀ ਜਿਹੜਾ ਹੈਗਾ ਸਟੇਟ ਸਬਜੈਕਟ ਹੈਗਾ, ਪਰ ਅਮੂਲ ਦੇ ਪ੍ਰੋਜੈਕਟ ਜਿਹੜੇ ਪ੍ਰੋਡਕਟ ਹੈਗੇ ਵੱਡੀ ਪੱਧਰ ਤੇ ਪੰਜਾਬ 'ਚ ਵੇਚਣ ਦੀ ਤਿਆਰੀ ਇੱਥੇ ਵੇਰਕਾ ਕਰਕੇ ਹੋਰ ਜਿਹੜੇ ਸਾਡੀਆਂ ਸਾਡੇ ਅਦਾਰੇ ਆ ਉਹਨਾਂ ਦਾ ਭੱਠਾ ਜਿਹੜਾ ਸਰਕਾਰ ਇੱਥੇ ਬਿਠਾਉਣ ਲੱਗੀ ਹੋਈ ਹੈਗੀ ਹੈ। ਤੋ ਉਹ ਲਗਾਤਾਰ ਜੋ ਕੇਂਦਰ ਸਰਕਾਰ ਦੀ ਉਹਦੀ ਨੀਤੀ ਆ ਕੇਂਦਰੀਕਰਨ ਦੀ, ਉਹਦੇ ਤਹਿਤ ਹੀ ਜਿਹੜਾ ਹੈਗਾ ਇਹ ਸਰਕਾਰ ਕੰਮ ਕਰ ਰਹੀ ਹੈ। ਤੇ ਡੈਮ ਸੇਫਟੀ ਐਕਟ ਵੀ ਉਹਦੇ 'ਚ ਹੀ ਆਇਆ। ਵਾਟਰ ਤੇ ਡੈਮ ਦੋਨੋਂ ਸਟੇਟ ਸਬਜੈਕਟ ਨੇ। ਬਵੰਜਾ ਸੌ ਦੇ ਕਰੀਬ ਜਿਹੜੇ ਇਸ ਮੁਲਕ ਦੇ ਵਿੱਚ ਡੈਮ ਆ ਜਿਨ੍ਹਾਂ ਦੀ ਪੰਦਰਾਂ ਮੀਟਰ ਤੋਂ ਵੱਧ ਹਾਈਟ ਆ, ਜੋ ਡੈਮ ਸੇਫਟੀ ਐਕਟ ਦੇ ਤਹਿਤ ਉਹਨਾਂ ਨੇ ਕਿਹਾ ਕਿ ਜਿਹੜੇ ਬਵੰਜਾ ਸੌ ਤੋਂ ਉੱਪਰ ਡੈਮ ਆ ਪੂਰੇ ਮੁਲਕ ਦੇ ਵਿੱਚ, ਜਿਹਦੇ ਸਾਡਾ ਭਾਖੜਾ ਨੰਗਲ ਇਹ ਡੈਮ ਵੀ ਆਉਂਦਾ ਹੈਗਾ, ਜਿਨ੍ਹਾਂ ਦੀ ਪੰਦਰਾਂ ਮੀਟਰ ਤੋਂ ਉੱਪਰ ਉਚਾਈ ਆ, ਉਹਨਾਂ ਦੀ ਸਾਰੀ ਜਿਹੜੀ ਹੈਗੀ ਆ ਨਿਗਰਾਨੀ, ਉਹਨਾਂ ਦੀ ਦੇਖਭਾਲ, ਉਹਦੀ ਮਲਕੀਅਤ ਸਾਰੀ ਕੁਛ ਹੁਣ ਕੇਂਦਰ ਸਰਕਾਰ ਦੇ ਕੋਲ ਡੈਮ ਸੇਫਟੀ ਐਕਟ ਦੋ ਹਜ਼ਾਰ ਇੱਕੀ ਦੇ ਤਹਿਤ ਜਿਹੜੀ ਹੈਗੀ ਆ ਉਹ ਆ ਗਈ ਆ। ਸੂਬਿਆਂ ਦਾ ਉਹਦੇ ਤੇ ਕੋਈ ਅਧਿਕਾਰ ਜਿਹੜਾ ਹੈਗਾ ਉਹ ਨਹੀਂ ਰਿਹਾ ਹੈਗਾ। ਉਹਨਾਂ ਨੇ National Committee on Dam Safety ਜਿਹੜੀ ਇੱਕ ਵੀਹ ਮੈਂਬਰੀ ਬਣਾਈ ਜਾਊਗੀ, ਜਿਹਦੇ ਵਿੱਚ ਦਸ ਮੈਂਬਰ ਜਿਹੜੇ ਆ ਕੇਂਦਰ ਦੇ ਹੋਣਗੇ, ਸੱਤ ਮੈਂਬਰ ਸੂਬਿਆਂ ਦੇ ਹੋਣਗੇ, ਪਰ ਨਾਮਜ਼ਦ ਉਹਨਾਂ ਨੂੰ ਕੇਂਦਰ ਕਰੂਗਾ। ਉਹ ਕਿੱਦਾਂ ਦੇ ਸੂਬਿਆਂ ਦੇ ਮੈਂਬਰ ਹੋਣਗੇ ਇਹ ਤਾਂ ਤੁਸੀਂ ਖੁਦ ਹੀ ਅੰਦਾਜ਼ਾ ਜਿਹੜਾ ਹੈਗਾ ਉਹ ਲਗਾ ਸਕਦੇ ਹੈਗੇ ਹੋ। ਤੋ ਉਹਦੇ ਤਹਿਤ ਹੀ ਜਿਹੜਾ ਹੈਗਾ ਉਹਨਾਂ ਨੇ ਸਾਡੇ ਡੈਮਾਂ ਨੂੰ ਕੰਟਰੋਲ ਕੀਤਾ। ਉਹਦੇ ਤਹਿਤ ਹੀ ਜਿਹੜਾ ਸੀਗਾ ਉਹਨਾਂ ਨੇ ਭਾਖੜਾ ਡੈਮ ਤੋਂ ਜਿਹੜੀ ਸਾਡੀ ਸਿਕਿਉਰਿਟੀ ਹਟਾ ਕੇ ਕੇਂਦਰ ਨੇ ਆਪਣੀ ਸਿਕਿਉਰਿਟੀ ਜਿਹੜੀ ਹੈਗੀ ਆ ਲਾਈ ਹੈਗੀ ਆ। ਪਰ ਇਹ ਕੇਂਦਰ ਤਾਂ ਸਾਰਾ ਕੁਝ ਕਰ ਹੀ ਰਿਹਾ ਸੀਗਾ। ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਲਗਭਗ ਚਾਰ ਸਾਲ ਤੋਂ ਡੈਮ ਸੇਫਟੀ ਐਕਟ ਤੇ ਇੱਕ ਜਿਹੜੀ ਹੈਗੀ ਆ ਇੱਕ ਸਾਜ਼ਿਸ਼ੀ ਚੁੱਪ ਜਿਹੜੀ ਸੀ ਉਹ ਧਾਰੀ ਰੱਖੀ। ਅਸੀਂ ਇਹਨਾਂ ਨੂੰ ਮੰਗ ਪੱਤਰ ਦਿੱਤੇ ਔਰ ਮੈਂ ਤੁਹਾਡੇ ਧਿਆਨ ਚ ਲਿਆਦਾ ਕਿ ਤੀਹ ਜੂਨ ਦੋ ਹਜ਼ਾਰ ਬਾਈ ਨੂੰ ਚੰਡੀਗੜ੍ਹ ਦੇ ਵਿੱਚ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਇੱਕ ਬਹੁਤ ਵੱਡਾ ਮੁਜ਼ਾਹਰਾ ਕੀਤਾ। ਉਦੋਂ ਮੱਤੇਵਾੜਾ ਪ੍ਰੋਜੈਕਟ ਨੂੰ ਰੱਦ ਕਰਾਉਣਾ ਸਾਡੀ ਮੰਗ ਸੀ, ਡੈਮ ਸੇਫਟੀ ਐਕਟ ਦੇ ਖਿਲਾਫ ਰੈਜੋਲੂਸ਼ਨ ਆਵੇ ਵਿਧਾਨ ਸਭਾ 'ਚ, ਉਹ ਸਾਡੀ ਮੰਗ ਸੀ। ਪੰਜਾਬ ਦੇ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਹੱਲ ਹੋਵੇ, ਉਹ ਸਾਡਾ ਮੁੱਖ ਮੰਗ ਸੀ ਜੋ ਪੰਜਾਬ ਦੇ ਪਾਣੀਆਂ ਦੇ ਮਸਲੇ ਨਾਲ ਸੰਬੰਧਿਤ ਸੀ। ਚੰਡੀਗੜ੍ਹ ਮੁਜ਼ਾਹਰੇ 'ਚ ਬੈਰੀਕੇਟਿੰਗ ਵੀ ਹਟਾਈ, ਜਲ ਤੋਪਾਂ ਵੀ ਚੱਲੀਆਂ। ਉਸ ਤੋਂ ਬਾਅਦ ਸਾਨੂੰ ਪੰਜ ਜੁਲਾਈ ਦੋ ਹਜ਼ਾਰ ਬਾਈ ਦੀ ਜਿਹੜੀ ਸੀ ਉਹ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਮੀਟਿੰਗ ਦਿੱਤੀ, ਪਰ ਉਹ ਮੀਟਿੰਗ ਉਸ ਤੋਂ ਬਾਅਦ ਅਸੀਂ ਪੰਜ ਜੁਲਾਈ ਨੂੰ ਚੰਡੀਗੜ੍ਹ ਜਾ ਕੇ ਬੈਠ ਕੇ ਮੁੜ ਆਏ, ਸਾਡੇ ਨਾਲ ਉਹਨਾਂ ਨੇ ਮੀਟਿੰਗ ਜਿਹੜੀ ਉਹ ਨਹੀਂ ਕੀਤੀ। ਉੱਥੇ ਪਹੁੰਚਣ ਤੇ ਕਹਿ ਦਿੱਤਾ ਗਿਆ ਕਿ ਮੀਟਿੰਗ ਜਿਹੜੀ ਆ ਉਹ ਨਹੀਂ ਹੋ ਸਕਦੀ। ਇਹਦੇ ਤੋਂ ਉਹਨਾਂ ਦੀ ਪੰਜਾਬ ਦੇ ਪਾਣੀਆਂ ਪ੍ਰਤੀ ਸੰਜੀਦਗੀ ਜਿਹੜੀ ਸੀ ਪਤਾ ਲੱਗਦੀ ਸੀ। ਉਸ ਤੋਂ ਬਾਅਦ ਜਦੋਂ ਸੰਯੁਕਤ ਕਿਸਾਨ ਮੋਰਚਾ ਪੰਜਾਬ ਚੈਪਟਰ ਦੇ ਨਾਲ ਮੀਟਿੰਗ ਹੋਈ ਉਹਨਾਂ ਦੀ, ਉਹਦੇ 'ਚ ਡੈਮ ਸੇਫਟੀ ਐਕਟ ਦੀ ਗੱਲ ਜਦੋਂ ਰੱਖੀ, ਉਹ ਕਹਿੰਦੇ ਮੇਰੇ ਧਿਆਨ 'ਚ ਨੀਗਾ, ਅਸੀਂ ਇਹਨੂੰ ਪੜ੍ਹ ਲਾਂਗੇ। ਤੁਸੀਂ ਹੁਣ ਦੇਖ ਲਓ ਕਿ ਜਿਹੜੀ ਇਹ ਹੁਣ ਮਾਰਕੀਟਿੰਗ ਪਾਲਿਸੀ ਕੇਂਦਰ ਸਰਕਾਰ ਲੈ ਕੇ ਆਈ ਹੈ ਸਾਡੀਆਂ ਮੰਡੀਆਂ ਨੂੰ ਖਤਮ ਕਰਨ ਲਈ, ਇਹਦੇ ਤੇ ਜਦੋਂ ਪੰਜਾਬ ਦੇ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਨੇ ਮੀਟਿੰਗ ਬੁਲਾਈ ਹੈਗੀ ਆ, ਤਾਂ ਉਹਦੇ ਵਿੱਚ ਵੀ ਅਸੀਂ ਉਹਨਾਂ ਨੂੰ ਕਿਹਾ ਕਿ ਵਿਧਾਨ ਸਭਾ 'ਚ ਇਸ ਮਾਰਕੀਟਿੰਗ ਪਾਲਿਸੀ ਦੇ ਖਿਲਾਫ ਰੈਜੋਲੂਸ਼ਨ ਲੈ ਕੇ ਆਓ। ਉਹ ਕਹਿੰਦੇ ਲਿਆਵਾਂਗੇ। ਅਸੀਂ ਕਿਹਾ ਪਰ ਪਹਿਲਾਂ ਵੀ ਜਿਹੜੇ ਸਾਡੇ ਸੂਬਿਆਂ ਦੇ ਹੱਕ ਮਾਰੇ ਗਏ, ਤੁਸੀਂ ਉਹਦੇ ਤੇ ਖਾਮੋਸ਼ ਰਹੇ ਹੋ। ਬੀਐਸਐਫ ਪੰਜਾਹ ਕਿਲੋਮੀਟਰ ਤੱਕ ਅੰਦਰ ਆਉਣ ਦਾ ਅਧਿਕਾਰ ਲੈ ਲਿਆ ਕੇਂਦਰ ਨੇ, ਉਹ ਤੇ ਤੁਸੀਂ ਚੁੱਪ ਹੋ। ਡੈਮ ਸੇਫਟੀ ਐਕਟ ਆਇਆ, ਉਹਦੇ ਤੇ ਤੁਸੀਂ ਚੁੱਪ ਹੋ। ਉਹ ਕਹਿੰਦੇ ਤੁਸੀਂ ਸਾਡੇ ਧਿਆਨ 'ਚ ਲਿਆਉਣਾ ਸੀ। ਅਸੀਂ ਕਿਹਾ ਅਸੀਂ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਲਿਆ ਚੁੱਕੇ, ਤਿੰਨ ਸਾਲ ਪਹਿਲਾਂ ਧਿਆਨ 'ਚ ਲਿਆ ਚੁੱਕੇ ਹੈਗੇ ਆ। ਤੇ ਹਾਲਤ ਇਹ ਦੇਖੋ ਕਿ ਉਹ ਮੀਟਿੰਗ ਤੋਂ ਪਹਿਲਾਂ ਮੀਡੀਆ 'ਚ ਖੁੱਡੀਆਂ ਸਾਹਿਬ ਨੇ ਬਿਆਨ ਦਿੱਤਾ ਕਿ ਜਿਹੜੇ ਤਿੰਨ ਖੇਤੀ ਕਾਨੂੰਨ ਸੀ ਉਦੋਂ ਰੱਦ ਨਹੀਂ ਹੋਏ ਸੀ। ਅਸੀਂ ਕਿਹਾ ਤੁਸੀਂ ਇਸ ਤਰ੍ਹਾਂ ਦੀ ਕਿਸ ਗੈਰ ਜ਼ਿੰਮੇਵਾਰਾਨਾ ਬਿਆਨਬਾਜ਼ੀ ਕਿਉਂ ਕਰ ਰਹੇ, ਰੱਦ ਕਰਵਾ ਕੇ ਆਏ ਹਾਂ ਅਸੀਂ। ਤਾਂ ਉਹਨਾਂ ਨੇ ਇਸ ਗੱਲ ਦੀ ਮਾਫੀ ਮੰਗੀ ਕਿ ਮੇਰੇ ਧਿਆਨ 'ਚ ਨਹੀਂ ਸੀ। ਤੋ ਇਹਦੇ ਤੋਂ ਤੁਸੀਂ ਸਾਰੇ ਅੰਦਾਜ਼ੇ ਲਗਾ ਸਕਦੇ ਹੋ ਪੰਜਾਬ ਸਰਕਾਰ ਦੀ ਬੌਧਿਕ ਸਮਰੱਥਾ ਦੇ ਵੀ, ਉਹਨਾਂ ਦੀ ਸੰਜੀਦਗੀ ਦੇ ਵੀ, ਤੇ ਮੁੱਦਿਆਂ ਪ੍ਰਤੀ ਜਾਣਕਾਰੀ ਦੇ ਵੀ, ਤੇ ਉਹਨਾਂ ਨੂੰ ਹੱਲ ਕਰਨ ਦੀ ਉਹਨਾਂ ਦੀ ਮਨਸ਼ਾ ਦੇ ਵੀ। ਹੁਣ ਜਦੋਂ ਜੋ ਪੰਜਾਬ ਸਰ ਪੰਜਾਬ ਦੇ ਵਿੱਚ ਮਾਹੌਲ ਬਣਿਆ ਕਿ ਜਿਸ ਤਰ੍ਹਾਂ aam aadmi party ਦੇ ਐਵਰੇਜ ਪੰਜ ਤੋਂ ਸੱਤ ਐਮ ਐਲ ਏ ਰੋਜ਼ ਹੀ ਲੋਕਾਂ ਦਾ ਸਾਹਮਣਾ ਕਰ ਰਹੇ ਹੈਗੇ ਆ, ਜਿਸ ਤਰ੍ਹਾਂ ਦੇ ਇਹਨਾਂ ਨੇ ਵਾਅਦੇ ਕਰਕੇ ਆਏ ਤੇ ਬੁਰੀ ਤਰ੍ਹਾਂ ਸਰਕਾਰ ਬੇਪਰਦ ਹੋਈ ਆ, ਤਾਂ ਉਹਦੇ ਖਿਲਾਫ ਇਹ ਸਾਰੇ ਨੂੰ ਕਵਰ ਕਰਨ ਦੇ ਲਈ ਭਗਵੰਤ ਮਾਨ ਸਾਹਿਬ ਹੋਰਾਂ ਨੇ ਕਿਹਾ ਵੀ ਇੱਕ ਜਿਹੜਾ ਇੱਕ ਭਾਵੁਕ ਪੱਤਾ ਜਿਹੜਾ ਪੰਜਾਬ 'ਚ ਖੇਡਿਆ ਜਾਵੇ ਪਾਣੀਆਂ ਦਾ, ਜਿਹੜੀਆਂ ਪਿਛਲੀਆਂ ਪਿਛਲੇ ਪੰਜਾਹ ਸਾਲਾਂ ਤੋਂ ਸਿਆਸੀ ਪਾਰਟੀਆਂ ਪੰਜਾਬ 'ਚ ਖੇਡਦੀਆਂ ਆ ਰਹੀਆਂ ਨੇ, ਉਹਨਾਂ ਨੇ ਪੰਜਾਬ ਦੇ ਪਾਣੀਆਂ ਦੀ ਮਸਲੇ ਨੂੰ ਬੁਨਿਆਦੀ ਤੌਰ ਤੇ ਹੱਲ ਕਰਨ ਦੀ ਬਜਾਏ ਇੱਕੀ ਮਈ ਤੱਕ ਦਾ ਜਿਹੜਾ ਮਸਲਾ ਸੀਗਾ, ਕਹਿੰਦੇ ਇੱਕ ਵੀ ਬੂੰਦ ਨਹੀਂ ਦੇਵਾਂਗੇ ਪਰ ਚਾਰ ਹਜ਼ਾਰ ਕਿਊਸਕ ਅਸੀਂ ਦੇ ਰਹੇ ਹਾਂ। ਇਹਦੇ ਤੋਂ ਵੀ ਉਹਨਾਂ ਦੀ ਜਿਹੜੀ ਹੈਗੀ ਆ ਪੰਜਾਬ ਦੇ ਪਾਣੀਆਂ ਪ੍ਰਤੀ ਕਿੰਨੀ ਕੁ ਸੰਜੀਦਗੀ ਆ ਪਤਾ ਲੱਗਦੀ ਹੈਗੀ ਆ। ਤੇ ਉਹੀ ਅੱਜ ਅੱਜ ਜਿਹੜਾ ਵਿਧਾਨ ਸਭਾ ਦੇ ਸੈਸ਼ਨ 'ਚ ਹੋਇਆ ਕਿ ਮੁੱਦਾ ਇਹਨਾਂ ਉਹਨਾਂ ਨੇ ਆਪਣੇ ਮੀਡੀਆ ਰਾਹੀਂ ਉਭਾਰ ਲਿਆ। ਕੱਲ ਅਸੀਂ ਪੰਜਾਹ ਐਮ ਐਲ ਏਜ਼ ਨੂੰ ਪੂਰੇ ਪੰਜਾਬ 'ਚ ਮੰਗ ਪੱਤਰ ਤੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਕਿ ਡੈਮ ਸੇਫਟੀ ਐਕਟ ਦੇ ਖਿਲਾਫ ਰੈਜੋਲੂਸ਼ਨ ਆਵੇ। ਅੱਜ ਉਹ ਡੈਮ ਸੇਫਟੀ ਐਕਟ ਦੇ ਖਿਲਾਫ ਮਤਾ ਤਾਂ ਪਾਤਾ, ਪਰ ਇਹਦੇ ਤੇ ਜਿਹੜੀ ਚਾਰ ਸਾਲ ਦੀ ਚੁੱਪੀ ਰਹੀ, ਇਹਦੇ ਤੋਂ ਪਤਾ ਲੱਗਦਾ ਕਿ ਇਹ ਜਿਹੜਾ ਮਤਾ ਹੈਗਾ ਇਹ ਮਹਿਜ ਰਸਮੀ ਮਤਾ ਰਹਿ ਜਾਣਾ ਹੈ, ਕਿਉਂਕਿ ਡੈਮ ਸੇਫਟੀ ਨੇ ਸਾਡੇ ਸੂਬਿਆਂ ਦਾ ਜਿਹੜਾ ਅਧਿਕਾਰ ਸੀ ਉਹਦੇ ਤੇ ਡਾਕਾ ਮਾਰਿਆ। ਤੇ ਜੇ ਅਸੀਂ ਪਾਣੀ ਤੇ ਡੈਮ ਨੂੰ ਸੂਬਿਆਂ ਦਾ ਅਧਿਕਾਰ ਸਮਝਦੇ ਹਾਂ ਤੇ ਫਿਰ ਪੰਜਾਬ ਦੀ ਸਰਕਾਰ ਨੂੰ ਘੱਟੋ ਘੱਟ ਦੋ ਕੰਮ ਬਿਲਕੁਲ ਕਰਨੇ ਚਾਹੀਦੇ ਸੀ। ਇੱਕ ਤਾਂ ਜਿਹੜਾ ਪੰਜਾਬ ਪੁਨਰਗਠਨ ਐਕਟ ਦੇ ਸੈਕਸ਼ਨ ਅਠੱਤਰ, ਉਨਾਸੀ, ਅੱਸੀ ਆ, ਜਿਹਦੇ ਤਹਿਤ ਪੰਜਾਬ ਦੇ ਪਾਣੀਆਂ ਦੇ ਉੱਪਰ ਕੇਂਦਰ ਨੇ ਆਪਣੀ ਜਿਹੜੀ ਹੈਗੀ ਆ ਟੰਗ ਅੜਾਈ ਹੋਈ ਹੈਗੀ ਆ, ਇੱਕ ਤਾਂ ਉਹਨਾਂ ਤਿੰਨਾਂ ਨੂੰ ਰੱਦ ਕਰਾਉਣ ਵਾਲੇ ਪਾਸੇ ਕਿ ਪੰਜਾਬ ਦੇ ਦਰਿਆਈ ਪਾਣੀਆਂ ਦੀ ਮਾਲਕੀ ਪੰਜਾਬ ਕੋਲੇ ਆਵੇ, ਓਨਾ ਸਮਾਂ ਨਹੀਂ ਆਉਂਦੀ ਜਿੰਨਾ ਸਮਾਂ ਪੰਜਾਬ ਪੁਨਰਗਠਨ ਐਕਟ ਦੀਆਂ ਉਹ ਤਿੰਨੋਂ ਸੈਕਸ਼ਨ ਜਿਹੜੇ ਹੈਗੇ ਆ ਉਹ ਉਸੇ ਤਰ੍ਹਾਂ ਬਰਕਰਾਰ ਰਹਿੰਦੇ ਆ। ਕਿਉਂਕਿ ਜਿਹੜਾ water termination bill captain Amarinder Singh ਹੋਰੀ ਲੈ ਕੇ ਆਏ ਸੀ, ਉਹ ਵੀ ਜਦੋਂ ਰਾਸ਼ਟਰਪਤੀ ਨੇ Supreme Court ਦੀ ਰਾਏ ਲਈ ਆ, ਉਹਨਾਂ ਨੇ ਇਸ ਕਰਕੇ ਉਹਨੂੰ ਬਿੱਲ ਨੂੰ ਐਕਟ ਨਹੀਂ ਬਣਨ ਦਿੱਤਾ ਕਿ ਉਹ ਉਹਨਾਂ ਨੂੰ ਲੱਗਾ ਵੀ ਇਹ ਗੈਰ ਸੰਵਿਧਾਨਕ ਆ, ਕਿਉਂਕਿ ਇਹ ਅਧਿਕਾਰ ਤਾਂ ਕੇਂਦਰ ਦੇ ਕੋਲੇ ਆ, ਸੂਬਾ ਸਰਕਾਰ ਤਾਂ ਫੈਸਲਾ ਕਰ ਹੀ ਨਹੀਂ ਸਕਦੀ ਪਾਣੀਆਂ ਦੇ ਉੱਪਰ। ਤੋਂ ਇੱਕ ਤਾਂ ਜਿਹੜੀ ਵੀ ਕੋਈ ਸਿਆਸੀ ਧਿਰ ਪੰਜਾਬ ਦੇ ਪਾਣੀਆਂ ਨੂੰ ਬੁਨਿਆਦੀ ਤੌਰ ਤੇ ਮਸਲੇ ਨੂੰ ਹੱਲ ਕਰਨਾ ਚਾਹੁੰਦੀ ਆ, ਉਹਨੂੰ ਇਸ ਇਸ਼ੂ ਨੂੰ ਐਡਰੈਸ ਹੋਣਾ ਪੈਣਾ ਤੇ ਇਹਦੇ ਤੇ ਕਾਨੂੰਨੀ ਲੜਾਈ, ਸੰਵਿਧਾਨਕ ਲੜਾਈ ਤੇ ਮਤਲਬ ਜਿਹੜੀ ਸਿਆਸੀ ਲੜਾਈ ਜਿਹੜੀ ਹੈਗੀ ਆ ਉਹ ਲੜਨੀ ਜਿਹੜੀ ਹੈਗੀ ਆ ਉਹ ਪਊਗੀ। ਇਸ ਪਾਸੇ ਸਰਕਾਰ ਬਿਲਕੁਲ ਟਾਲਾ ਵੱਟਦੀ ਜਿਹੜੀ ਹੈਗੀ ਆ ਨਜ਼ਰ ਆ ਉਹ ਆਈ ਆ। ਤੇ ਦੂਸਰਾ ਪੰਜਾਬ ਦੇ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਹੱਲ ਹੋਵੇ ਤੇ ਵਾਧੂ ਪਾਣੀ ਜਿਹਨੂੰ ਚਾਹੀਦਾ ਉਹਦੀ ਉਹਨਾਂ ਨੂੰ ਜਿਹੜੀ ਹੈਗੀ ਆ ਉਹ ਰਾਇਲਟੀ ਮਿਲੇ। ਪਰ ਇਹਨਾਂ ਨੇ ਤਾਂ ਇਹ ਕਿਹਾ ਕਿ ਜਿਹੜਾ ਉੱਨੀ ਸੌ ਅੱਸੀ ਇਕਿਆਸੀ ਦੇ ਗੇੜ 'ਚ ਪੰਜਾਬ ਦੇ ਪਾਣੀਆਂ ਦੀ ਵੰਡ ਹੋਈ ਆ ਸਤਲੁਜ, ਰਾਵੀ, ਬਿਆਸ, ਉਹਦਾ ਪਾਣੀ ਘਟ ਗਿਆ, ਉਹਨੂੰ ਪਾਣੀ ਦੀ ਮੁੜ ਵੰਡ ਦੀ ਦੁਬਾਰਾ ਜਿਹੜੀ ਦੁਬਾਰਾ ਨੂੰ ਮਤਲਬ ਨੈਗੋਸ਼ੀਏਟ ਕਰਨ ਦੀ ਜ਼ਰੂਰਤ ਆ। ਇਹਦਾ ਮਤਲਬ ਆ ਕਿ ਪੰਜਾਬ ਦੇ ਪਾਣੀਆਂ ਦੀ ਲੁੱਟ ਨੂੰ ਉਹ ਕਹਿੰਦੇ ਕਿ ਮਤਲਬ ਉਹਨਾਂ ਨੂੰ ਮੰਨ ਰਹੇ ਹੈਗੇ ਆ, ਮਤਲਬ ਉਹ ਤਾਂ ਇਹਨੂੰ ਰਿਪੇਰੀਅਨ ਪ੍ਰਿੰਸੀਪਲ ਦੇ ਤਹਿਤ ਹੱਲ ਹੀ ਨਹੀਂ ਕਰਨਾ ਚਾਹੁੰਦੇਗੇ। ਤੇ ਜਦੋਂ ਇਹ ਸਮੁੱਚੀ ਪਾਣੀਆਂ ਬਾਰੇ ਪਹੁੰਚ ਇਹ ਹੈਗੀ ਆ ਤਾਂ ਉਹਦੇ ਨਾਲੋਂ ਤੋੜ ਕੇ ਡੈਮ ਸੇਫਟੀ ਦੇ ਐਕਟ ਦੇ ਖਿਲਾਫ ਮਤੇ ਨੂੰ ਦੇਖਣਾ ਤੇ ਉਹਦੇ ਚੋਂ ਇਹ ਸਿੱਟਾ ਕੱਢ ਲਵੇ ਕੋਈ ਕਿ ਪੰਜਾਬ ਦੇ ਪਾਣੀਆਂ ਪ੍ਰਤੀ ਇਹ ਸੰਜੀਦਾ ਹੈਗੇ ਆ, ਇਸ ਗੱਲ ਨੂੰ ਕਿਸੇ ਵੀ ਤਰੀਕੇ ਨਾਲ ਜਿਹੜਾ ਹੈਗਾ ਉਹ ਹਜ਼ਮ ਨਹੀਂ ਕੀਤਾ ਜਾ ਸਕਦਾ।
ਜੀ ਰਜਿੰਦਰ ਸਿੰਘ ਜੀ, ਇੱਕ ਬੜੀ ਖਾਸ ਗੱਲ ਤੁਸੀਂ ਜ਼ਿਕਰ ਕੀਤਾ ਕਾਰਪੋਰੇਟ ਨੂੰ ਲੈ ਕੇ, ਆਰਟੀਕਲ ਦੇ ਵਿੱਚ ਵੀ ਉਹਦਾ ਕਾਫੀ ਲੰਮਾ ਚੌੜਾ ਜ਼ਿਕਰ ਕੀਤਾ ਗਿਆ। ਇਹ ਕਾਰਪੋਰੇਟ ਦਾ ਆਖਿਰਕਾਰ ਪਾਣੀਆਂ ਤੇ ਕਬਜ਼ਾ ਕਰਨ ਦਾ ਮੰਤਵ ਕੀ ਹੈ? ਜਿਵੇਂ ਬਿਜਲੀ ਸਮਝੌਤੇ ਦੀ ਵੀ ਉਦੋਂ ਗੱਲ ਹੋਈ ਸੀ ਕਿ ਬਿਜਲੀ ਨੂੰ ਲੈ ਕੇ ਵੀ ਇਹ ਕੋਈ ਉਹੋ ਜਿਹਾ ਕਾਨੂੰਨ ਲਿਆ ਰਹੇ ਨੇ, ਕਿਸਾਨਾਂ ਨੇ ਵਿਰੋਧ ਕੀਤਾ, ਖੇਤੀ ਕਾਨੂੰਨਾਂ ਦੀ ਗੱਲ ਹੋਈ। ਕਾਰਪੋਰੇਟ ਦੀ ਕੀ ਮਨਸ਼ਾ ਜਾਂ ਅੰਬਾਨੀ ਅਡਾਨੀ ਵਰਗਿਆਂ ਨੇ ਪਾਣੀ ਤੋਂ ਕੀ ਲੈਣਾ, ਉਹਨਾਂ ਦਾ ਉਹ ਕੰਟਰੋਲ ਕਿਉਂ ਚਾਹੁੰਦੇ ਨੇ? ਤੁਸੀਂ ਉਹ 'ਚ ਵਿਸ਼ਵ ਪੱਧਰ ਦਾ ਵੀ ਜ਼ਿਕਰ ਕੀਤਾ, ਪਰ ਜੇ ਅਸੀਂ ਭਾਰਤ ਦੇ ਨਜ਼ਰੀਏ ਤੋਂ ਦੇਖੀਏ, ਇੱਥੇ ਤਾਂ ਕੁਝ ਵੱਖਰੇ ਕਿਸਮ ਦੀ ਸਿਆਸਤ ਹੁੰਦੀ ਹੈ, ਜਿਵੇਂ ਹੁਣ ਸਿੰਧੂ ਜਲ ਸਮਝੌਤੇ ਤੇ ਹੋ ਰਹੀ ਹੈ।
ਦੇਖੋ, ਤੁਸੀਂ ਇਹ ਬਾਣੀ ਨੇ ਕਿਹਾ ਕਿ ਪਵਨ ਗੁਰੂ ਪਾਣੀ ਪਿਤਾ। ਪਿਤਾ ਦੀ ਜ਼ਿੰਦਗੀ 'ਚ ਕੀ ਅਹਿਮੀਅਤ ਹੁੰਦੀ ਆ, ਜਿਨ੍ਹਾਂ ਦੇ ਸਿਰ ਤੋਂ ਬਾਪ ਦਾ ਸਾਇਆ ਉੱਠ ਜੇ ਉਹ ਦੱਸ ਸਕਦੇ ਆ। ਠੀਕ ਹੈ, ਇਹ ਤੋਂ ਹੀ ਤੁਸੀਂ ਅੰਦਾਜ਼ਾ ਲਗਾਓ ਕਿ ਪਾਣੀ ਦੀ ਅਹਿਮੀਅਤ ਕੀ ਹੈਗੀ ਆ। ਪਹਿਲਾ ਪਾਣੀ ਜੀਓ ਹੈ ਜਿਤ ਹਰਿਆ ਸਭ ਕੋਈ। ਅੱਜ ਜਿਸ ਤਰ੍ਹਾਂ ਦੁਨੀਆ ਭਰ 'ਚ ਆਰਥਿਕ ਮੰਦੀ ਹੈਗੀ ਆ, ਤੁਸੀਂ ਇਹ ਦੇਖੋ ਕਿ ਜਰਮਨ ਦੀ B M W ਤੇ ਵੋਲਕਸਵੇਗਨ ਵਰਗੀਆਂ ਟੌਪ ਦੀਆਂ ਗੱਡੀਆਂ ਦੀਆਂ ਕੰਪਨੀਆਂ ਅੱਜ ਘਾਟੇ 'ਚ ਜਾ ਰਹੀਆਂ ਨੇ। ਬੈਂਕ ਜਿਹੜੇ ਆ ਡੁੱਬ ਰਹੇ ਆ। ਮੋਦੀ ਸਰਕਾਰ ਦੇ ਰਾਜਕਾਲ ਦੇ ਦੌਰਾਨ ਹੀ ਅੱਸੀ ਦੇ ਕਰੀਬ ਜਿਹੜੇ ਬੈਂਕ ਸੀ ਜਾਂ ਤਾਂ ਮਰਜਰ ਹੋ ਗਏ ਤੇ ਜਾਂ ਉਹ ਖਤਮ ਹੋ ਗਏ, ਲੋਕਾਂ ਦੇ ਹਜ਼ਾਰਾਂ ਕਰੋੜ ਰੁਪਏ ਜਿਹੜੇ ਸੀ ਉਹਦੇ ਚੋਂ ਉਹ ਡੁੱਬ ਗਏ। ਪਰ ਬਹੁਤ ਵੱਡੇ ਵੱਡੇ ਬਿਜ਼ਨਸ ਜਦੋਂ ਘਾਟੇ 'ਚ ਜਾ ਰਹੇ ਆ, ਕੱਲੇ ਕੋਵਿਡ ਦੇ ਪੀਰੀਅਡ ਦੇ ਦੌਰਾਨ ਅਠਾਹਠ ਨਵੇਂ ਖਰਬਪਤੀ ਪੈਦਾ ਹੋਏ ਆ ਖੁਰਾਕ ਤੇ ਪਾਣੀ ਦੇ ਖੇਤਰ ਦੇ ਵਿੱਚ। ਕੋਈ ਗੱਡੀ ਖਰੀਦੇ ਨਾ ਖਰੀਦੇ, ਨਵਾਂ ਘਰ ਪਾਵੇ ਨਾ ਪਾਵੇ, ਲਗਜ਼ਰੀ ਗੁੱਡਸ ਖਰੀਦੇ ਨਾ ਖਰੀਦੇ, ਪਾਣੀ ਹਰੇਕ ਨੇ ਪੀਣਾ ਹੀ ਪੀਣਾ, ਰੋਟੀ ਹਰੇਕ ਨੇ ਖਾਣੀ ਖਾਣੀ। ਇਸ ਕਰਕੇ ਉਹ ਖੁਰਾਕ ਤੇ ਪਾਣੀ ਦੇ ਖੇਤਰ ਦੇ ਉੱਪਰ ਜਿਹੜੇ ਆ ਪੂਰੀ ਤਰ੍ਹਾਂ ਕਾਬਜ ਉਹ ਹੋਣਾ ਚਾਹੁੰਦੇ ਆ, ਕਿਉਂਕਿ ਪਾਣੀ ਦਾ ਆਮ ਬੋਲਚਾਲ 'ਚ ਗੱਲ ਆਉਂਦੀ ਕਿ ਜੇ ਤੀਸਰਾ ਵਿਸ਼ਵ ਯੁੱਧ ਲੱਗਾ ਤੇ ਪਾਣੀ ਨਹੀਂ ਲੱਗੂਗਾ, ਹੈਨਾ। ਤੋਂ ਪਾਣੀ ਦਾ ਮੁਨਾਫੇ ਇਸ ਪੱਧਰ ਤੱਕ ਜਿਹੜੇ ਹੈਗੇ ਆ ਉਹਦੇ 'ਚ ਵਧੇ ਹੋਏ ਆ। ਇੱਕ ਸਮੇਂ ਕਿਸੇ ਨੇ ਗੀਤ ਗਾਇਆ ਸੀ ਕਿ ਲੋਕਾਂ ਦਾ ਨਾ ਦੁੱਧ ਵਿਕਦਾ, ਤੇਰਾ ਵਿਕਦਾ ਜੈਪੁਰੇ ਪਾਣੀ। ਉਹ ਜੈਪੁਰ ਸ਼ਾਇਦ ਕਿਸੇ ਨੇ ਕਾਰਪੋਰੇਟ ਘਰਾਣੇ ਨੂੰ ਹੀ ਕਿਹਾ ਹੋਊਗਾ ਕਿ ਉਹਨਾਂ ਦਾ ਅੱਜ ਪੰਜਾਬ ਦੇ ਵਿੱਚ ਲਗਭਗ ਤਿੰਨ ਹਜ਼ਾਰ ਕਰੋੜ ਦਾ ਹੀ ਪਾਣੀ ਦਾ ਬਿਜ਼ਨਸ ਆ। ਸਾਡੇ ਭੋਗਾਂ ਵਿਆਹਾਂ 'ਚ ਬੋਤਲਾਂ ਵਾਲਾ ਪਾਣੀ ਜਿਹੜਾ ਉਹ ਵਿਕਣ ਲੱਗ ਗਿਆ।
ਜੀ ਜੀ
ਦਿੱਲੀ ਮੋਰਚਾ ਕਾਰਪੋਰੇਟ ਦੇ ਖਿਲਾਫ ਸੀ ਤੇ ਉਹਦੇ 'ਚ ਵੀ ਦਾਨੀ ਸੱਜਣ ਕੋਈ ਵੀਹ ਹਜ਼ਾਰ ਦਾ ਪਾਣੀ ਵੰਡ ਗਿਆ, ਕੋਈ ਪੰਜਾਹ ਹਜ਼ਾਰ ਦਾ ਪਾਣੀ ਵੰਡ ਗਿਆ, ਕੋਈ ਲੱਖ ਦਾ ਪਾਣੀ ਵੰਡ ਗਿਆ। ਕਾਰਪੋਰੇਟ ਦੇ ਖਿਲਾਫ ਧਰਨੇ 'ਚ ਹੀ ਕਾਰਪੋਰੇਟ ਆਪਣਾ ਕਰੋੜਾਂ ਰੁਪਏ ਦਾ ਪਾਣੀ ਉੱਥੇ ਜਿਹੜਾ ਸੀਗਾ ਉਹ ਵੇਚ ਗਿਆ। ਤੋ ਇਸ ਕਰਕੇ ਪਾਣੀ ਦੀ ਤਾਂ ਜਿਹੜੀ ਜ਼ਰੂਰਤ ਹੈਗੀ ਆ ਤੇ ਉਸੇ ਕਰਕੇ ਉਹ ਲਗਾਤਾਰ ਜਿਹੜਾ ਹੈਗਾ, ਅੱਜ ਤਾਂ ਵਿਰਾਟ ਕੋਹਲੀ ਵਰਗੇ ਮੰਨਿਆ ਦਾ ਵੀ ਛੇ ਹਜ਼ਾਰ ਵਾਲੀ ਜਿਹੜੀ ਉਹ ਲੀਟਰ ਪਾਣੀ ਉਹ ਪੀਂਦੇ ਹੈਗੇ ਆ, ਵੀ ਐਡਾ ਮਹਿੰਗਾ ਪਾਣੀ ਪੀਂਦੇ ਹੈਗੇ ਆ। ਹੁਣ ਤੁਸੀਂ ਦੇਖ ਲਓ ਕਿ ਜਿਵੇਂ ਸਾਡੇ ਵਰਨ ਵਿਵਸਥਾ ਨਹੀਂ ਹੈ, ਉਵੇਂ ਉਹ ਪਾਣੀ ਦਾ ਬਣਾ ਦਿੱਤਾ ਗਿਆ, ਪਾਣੀ ਪੀਣ ਵਾਲਾ ਪਾਣੀ, ਪੀਣ ਵਾਲਾ ਸ਼ੁੱਧ ਪਾਣੀ, ਮਿਨਰਲ ਵਾਟਰ, ਮਤਲਬ ਪਾਣੀਆਂ ਦਾ ਵਰਗੀਕਰਨ ਹੋ ਗਿਆ। ਮਤਲਬ ਪਾਣੀ ਵੀ ਜਿਵੇਂ ਵਰਨ ਵਿਵਸਥਾ ਵਾਂਗੂ ਬਣਾਤੀ, ਪਾਣੀਆਂ 'ਚ ਵੀ ਪਾਣੀ ਵੀ ਇੱਕ ਤਰ੍ਹਾਂ ਦਾ ਜਿਹੜਾ ਹੈਗਾ ਉਹ ਨਹੀਂ ਰਹਿ ਗਿਆ ਗਾ। ਇੱਕ ਉਹ ਆ ਸਾਡੇ ਵਰਗੇ ਲੋਕ ਜਿਹੜੇ ਕਿ ਇੱਥੋਂ ਦੇ ਕਾਰਪੋਰੇਟ ਘਰਾਣਿਆਂ ਨੇ ਸਤਲੁਜ ਨੂੰ ਇੱਕ ਦਰਿਆ ਨੂੰ ਗੰਦਾ ਨਾਲਾ ਬਣਾਤਾ, ਤੇ ਸਾਡਾ ਪੱਛਮੀ ਮਾਲਵਾ ਤਾਂ ਬਾਈ ਹਰ ਰੋਜ਼ ਸਾਡੇ ਵੱਡੇ ਪਿੰਡ ਜਿਹੜੇ ਪੱਛਮੀ ਮਾਲਵੇ ਦੇ ਦਸ ਦਸ ਹਜ਼ਾਰ ਰੁਪਏ ਦਾ ਇੱਕ ਦਿਨ ਦਾ ਮੁੱਲ ਪਾਣੀ ਖਰੀਦਦੇ ਆ। ਜਿਵੇਂ ਪਿੰਡਾਂ 'ਚ ਸਬਜ਼ੀ ਵੇਚਣ ਆਉਂਦੇ ਆ, ਸਬਜ਼ੀ ਵੇਚਣ ਵਾਲਿਆਂ ਵਾਂਗੂ ਪਿੰਡਾਂ 'ਚ ਪਾਣੀ ਪੱਛਮੀ ਮਾਲਵੇ ਦੇ ਵਿਕ ਰਿਹਾ ਹੈਗਾ। ਤੇ ਇਸ ਕਰਕੇ ਕਾਰਪੋਰੇਟ ਘਰਾਣਿਆਂ ਨੇ ਪਹਿਲਾਂ ਪਾਣੀ ਪੋਲੂਟ ਕੀਤੇ, ਫਿਰ ਆਰਓ ਦਾ ਆਰਓ ਦਾ ਬਿਜ਼ਨਸ ਕੀਤਾ। ਕਿੰਨੇ ਆਰਓ ਵਿਕੇ ਆ ਪੰਜਾਬ ਦੇ ਵਿੱਚ? ਮਤਲਬ ਆਰਓ ਦਾ ਤੁਸੀਂ ਲਾਓ ਵੀ ਕਰੋੜਾਂ ਅਰਬਾਂ ਰੁਪਏ ਦੇ ਆਰਓ ਵੀ ਜਿਹੜੇ ਹੈਗੇ ਆ ਉਹ ਵਿਕੇ ਹੈਗੇ ਆ। ਫਿਰ ਬੋਤਲਾਂ ਵਾਲਾ ਪਾਣੀ, ਹਨਾ।
ਕਰਕੇ ਪਾਣੀ ਦੀ ਉਹਨਾਂ ਨੂੰ ਪਤਾ ਅਹਿਮੀਅਤ ਤੇ ਇਹਦੇ ਚੋਂ ਕਿੰਨੇ ਮੁਨਾਫੇ ਕਮਾਏ ਜਾ ਸਕਦੇ ਆ। ਇਸ ਕਰਕੇ ਕਾਰਪੋਰੇਟ ਘਰਾਣੇ, ਮੈਂ ਆਪਣੇ ਉਸ ਆਰਟੀਕਲ 'ਚ ਵੀ ਜ਼ਿਕਰ ਕੀਤਾ ਕਿ ਭੀਮਾ ਘਾਟ ਘਾਟੀ ਦੇ ਵਿੱਚ ਛੇ ਡੈਮ ਸੀਗੇ ਜਿਹੜੇ ਸੀਗੇ ਟਾਟਾ ਦੇ ਕੋਲੇ, ਤੇ ਦੋ ਹਜ਼ਾਰ ਸੋਲਾਂ ਜਦੋਂ ਮਹਾਰਾਸ਼ਟਰ 'ਚ ਸੋਕਾ ਪਿਆ ਤੇ ਬੰਬੇ ਹਾਈ ਕੋਰਟ ਦੀ ਡਾਇਰੈਕਸ਼ਨ ਤੇ ਜਿਹੜਾ ਸੀ ਉਹ ਪਾਣੀ ਪ੍ਰਾਈਵੇਟ ਡੈਮ ਨੂੰ ਛੱਡਣ ਵਾਸਤੇ ਜਿਹੜਾ ਸੀਗਾ ਉਹ ਜਿਹੜਾ ਸੀਗਾ ਉਹ ਦਿੱਤਾ ਗਿਆ। ਜਿਸ ਤਰ੍ਹਾਂ ਅਸੀਂ ਮਤਲਬ ਸਾਖੀਆਂ ਬਲੀ ਕੰਧਾਰੀ ਦੀ ਗੱਲ ਸੁਣਦੇ ਹੈਗੇ ਆ, ਬਿਲਕੁਲ ਹੀ ਇਹ ਇੱਕ ਨਵੇਂ ਦੌਰ ਦੇ ਇਸ ਦੌਰ ਦੇ ਬਲੀ ਕੰਧਾਰੀ ਨੇ ਇਹ, ਜਿਹੜੇ ਮਤਲਬ ਪਾਣੀਆਂ ਤੇ ਇਸ ਤਰ੍ਹਾਂ ਕਾਬਜ਼ ਜਿਹੜਾ ਉਹ ਹੋਣਾ ਚਾਹੁੰਦੇ ਆ। ਤੇ ਉਹਦੇ ਤਹਿਤ ਹੀ ਡੈਮ ਸੇਫਟੀ ਜਿਹੜਾ ਐਕਟ ਆਇਆ, ਕਿਉਂਕਿ ਇਹਦੇ ਸੈਕਸ਼ਨ ਮਤਲਬ ਦੇ ਇੱਕ ਵਿੱਚ ਜਿਹੜਾ ਵੀ ਕਿੰਦੇ ਕਿਹਨੂੰ ਕਿਹਨੂੰ ਡੈਮ ਸੇਫਟੀ ਐਕਟ ਕਿੰਦੇ ਕਿੰਦੇ ਤੇ ਲਾਗੂ ਹੋਊਗਾ, ਚ ਕੰਪਨੀ ਸ਼ਬਦ ਵੀ ਹੈ ਕਿ ਕੰਪਨੀਆਂ ਵੀ ਜਿਹੜੀਆਂ ਓਨਰ ਨੇ ਉਹ ਹੋ ਸਕਦੀਆਂ ਨੇ ਡੈਮਾਂ ਦੀਆਂ, ਹਨਾ। ਉਹ ਇਹਦੇ ਚ ਜਿਹੜਾ ਹੈਗਾ ਤੁਸੀਂ ਸਮਝ ਸਕਦੇ ਹੋ ਕਿ ਕਾਰਪੋਰੇਟ ਘਰਾਣੇ ਪਾਣੀ ਤੇ ਕਾਬਜ਼ ਕਿਉਂ ਜਿਹੜਾ ਉਹ ਹੋਣਾ ਚਾਹੁੰਦੇ।
ਅੱਛਾ, ਇੱਕ ਹੋਰ ਗੱਲ ਬੜੀ ਉੱਭਰੀ, ਜੇ ਹੁਣ ਇਹ ਮਾਮਲਾ ਹਾਈ ਕੋਰਟ ਵਾਲੇ ਪਾਸੇ ਤੁਰਿਆ ਤਾਂ ਉੱਤੇ ਸੰਵਿਧਾਨਕ ਹੱਕ ਦੀ ਆ ਗਈ ਕਿ ਪੰਜਾਬ ਸਰਕਾਰ ਦਾ ਕੋਈ ਸੰਵਿਧਾਨਕ ਹੱਕ ਹੀ ਨਹੀਂ ਬਣਦਾ ਇਸ ਮਾਮਲੇ 'ਚ ਕਿ ਉੱਥੇ ਪੰਜਾਬ ਪੁਲਿਸ ਲਾ ਦਿੱਤੀ ਜਾਵੇ ਜਾਂ ਪੰਜਾਬ, ਇਸ ਮਾਮਲੇ ਦੇ ਵਿੱਚ ਅਸੀਂ ਕੀ ਵੇਖੀਏ ਕਿ ਕੀ ਵਾਕਈ ਗੈਰ ਸੰਵਿਧਾਨਕ ਹੋ ਰਿਹਾ ਜੋ ਵੀ ਹੋ ਰਿਹਾ? ਮਤਲਬ ਇੰਨਾ ਜਕੜ ਪੰਜਾ ਬਣਾ ਲਿਆ ਗਿਆ ਕੇਂਦਰ ਦੇ ਵੱਲੋਂ ਕਿ ਪੰਜਾਬ ਸਰਕਾਰ ਹੁਣ ਉੱਥੇ ਆਪਣਾ ਜਿਵੇਂ ਕਹਿੰਦੇ ਕਿ ਪਰਿੰਦਾ ਵੀ ਇਹਨਾਂ ਦਾ ਪਰ ਨਹੀਂ ਮਾਰ ਸਕਦਾ।
ਦੇਖੋ, ਦੋਨਾਂ ਮਾਮਲਿਆਂ ਤੇ ਹੀ, ਸੰਵਿਧਾਨਕ ਮਾਮਲਿਆਂ ਦੇ ਵਿੱਚ ਵੀ ਔਰ ਵਰਤਾਂਤ ਦੇ ਮਾਮਲੇ ਦੇ ਵਿੱਚ। ਤੁਸੀਂ ਦੇਖੋ ਕਿ ਸੰਵਿਧਾਨਕ ਮਾਮਲੇ ਜਿਵੇਂ ਪੰਜਾਬ ਪੁਨਰਗਠਨ ਐਕਟ ਦੀ ਗੱਲ ਕੀਤੀ ਹੈਗੀ ਆ, ਇਹਨੂੰ ਬਿਲਕੁਲ ਐਡਰੈਸ ਨਹੀਂ ਹੋਇਆ ਗਿਆ, ਠੀਕ ਆ। ਦੂਸਰਾ ਜਿਹੜੇ ਡੈਮ ਹੈਗੇ ਆ ਉਹ ਉਹਦੀ ਜੇ ਜੇ ਕੋਈ ਦੋ ਸੂਬਿਆਂ ਦਾ ਵੀ ਸਾਂਝਾ ਹੈਗਾ ਤੇ ਉਹਦੀ ਮੈਨੇਜਮੈਂਟ ਦੇ ਵਿੱਚ ਸਿਰਫ ਰਿਪੇਰੀਅਨ ਸਟੇਟ ਹੋ ਸਕਦੇ ਆ। ਪੰਜਾਬ ਰਿਪੇਰੀਅਨ ਸਟੇਟ ਆ, ਪੰਜਾਬ ਉਹਦੀ ਮੈਂਬਰਸ਼ਿਪ 'ਚ ਨਹੀਂ ਹੈ, ਤੇ ਰਾਜਸਥਾਨ ਜਿਹੜਾ ਰਿਪੇਰੀਅਨ ਸਟੇਟ ਨਹੀਂ ਹੈ, ਪੰਜਾਬ ਦਾ ਪਾਣੀ ਵੀ ਅੱਧ ਤੋਂ ਵੱਧ ਉਹ ਲਿਜਾ ਰਿਹਾ ਇਕੱਲਾ ਹੀ, ਠੀਕ ਹੈ, ਜਿਹਦੇ ਨਾਲ ਸਾਡਾ ਕੋਈ ਦਰਿਆ ਵੀ ਸਾਂਝਾ ਨਹੀਂਗਾ, ਔਰ ਉੱਥੇ ਮਤਲਬ ਜਿਹੜਾ ਹੈਗਾ ਉਹ ਮੈਂਬਰ ਵੀ ਬਣ ਕੇ ਜਿਹੜਾ ਬੈਠਾ ਹੋਇਆ ਹੈਗਾ। ਤੋ ਇਹ ਉਹਦੇ ਚੋਂ ਸਾਡੀ ਮੈਂਬਰਸ਼ਿਪ ਖਾਰਜ ਹੋਈ, ਉਹਦੇ ਚੋਂ ਸਾਡੀ ਸਿਕਿਉਰਿਟੀ ਉੱਥੋਂ ਹਟਾ ਕੇ ਆਪਦੀ ਲਾ ਦਿੱਤੀ ਗਈ। ਇਹ ਜਦੋਂ ਜਿਹਨੂੰ ਕਹਿੰਦੇ ਵੇਲੇ ਦੀ ਨਮਾਜ਼ ਤੇ ਕਵੇਲੇ ਦੀਆਂ ਟੱਕਰਾਂ, ਜਿਹੜਾ ਉਸ ਵੇਲੇ ਪੰਜਾਬ ਸਰਕਾਰ ਦੇ ਕਰਨ ਵਾਲਾ ਕੰਮ ਸੀ, ਇਹਨਾਂ ਨੇ ਉਦੋਂ ਕੀਤਾ ਨਹੀਂ। ਹੁਣ ਸਿਰਫ ਭਾਵੁਕ ਤੋਂ ਭਾਵੁਕ ਕਰਕੇ ਜਿਹੜਾ ਉਹ ਖੇਡ ਖੇਡ ਰਹੇ ਆ। ਔਰ ਦੂਸਰੇ ਸੂਬਿਆਂ ਦੇ ਵਿੱਚ ਜਿਹੜੀ ਮੈਂ ਵਰਤਾਂਤ ਦੀ ਗੱਲ ਕਰਦਾ ਸੀਗਾ, ਦੂਸਰੇ ਸੂਬਿਆਂ ਦੇ ਵਿੱਚ ਲਗਾਤਾਰ ਉੱਥੋਂ ਦੇ ਸਿਆਸਤਦਾਨਾਂ ਨੇ ਪਿਛਲੇ ਚਾਲੀ ਸਾਲਾਂ 'ਚ ਗੱਲ ਉਭਾਰੀ ਕਿ ਪੰਜਾਬ ਤੋਂ ਤੁਹਾਨੂੰ ਪਾਣੀ ਲੈ ਕੇ ਦੇਵਾਂਗੇ, ਪੰਜਾਬ ਤੋਂ ਪਾਣੀ ਲੈ ਕੇ ਦੇਵਾਂਗੇ। ਪਰ ਪੰਜਾਬ ਦੇ ਸਿਆਸਤਦਾਨਾਂ ਨੇ ਕਦੇ ਚਾਲੀ ਸਾਲਾਂ 'ਚ ਦਿੱਲੀ ਜਾ ਕੇ ਐ ਕੂ ਕੂ ਕੇ ਨਹੀਂ ਕਿਹਾ ਕਿ ਸਾਡੇ ਕੋਲੇ ਪਾਣੀ ਨਹੀਂ, ਅਸੀਂ ਮਰ ਚੱਲੇ ਆ ਪਾਣੀ ਫੜੋ, ਸਾਡੀ ਜਿਹੜੀ ਹਾਲਤ ਆ ਉਹ ਮੰਦੀ ਆ। ਅੱਜ ਸੁਖਵਿੰਦਰ ਜੀ, ਪੰਜਾਬ ਦੇ ਵਿੱਚ ਅਸੀਂ ਹਰ ਸਾਲ ਲਗਭਗ ਸਤਾਹਠ ਮਿਲੀਅਨ ਏਕੜ ਫੁੱਟ ਪਾਣੀ ਦੀ ਜਿਹੜੀ ਵਰਤੋਂ ਆ ਉਹ ਕਰਦੇ ਆ, ਜਿਹਦੇ ਚੋਂ ਲਗਭਗ ਛੱਬੀ ਮਿਲੀਅਨ ਏਕੜ ਫੁੱਟ ਪਾਣੀ ਜਿਹੜਾ ਸਾਨੂੰ ਉਹ ਬਾਰਿਸ਼ ਤੋਂ ਮਿਲਦਾ। ਹੁਣ ਤਾਂ ਬਾਰਿਸ਼ ਦੀ ਵੀ ਡਿਊਰੇਸ਼ਨ ਜਿਹੜੀ ਉਹ ਘਟ ਗਈ ਹੈਗੀ ਆ। ਬਾਰਿਸ਼ ਅੱਗੇ ਝੜੀਆਂ ਲੱਗਦੀਆਂ ਸੀ ਚਾਰ ਚਾਰ ਪੰਜ ਪੰਜ ਦਿਨ, ਹੁਣ ਤਾਂ ਮਤਲਬ ਜਿਹੜਾ ਹੈਗਾ ਇੱਕਦਮ ਤੇਜ਼ ਬਾਰਿਸ਼ ਆਉਂਦੀ ਆ, ਜਿਸ ਕਰਕੇ ਉਹ ਜ਼ਮੀਨ 'ਚ ਘੱਟ ਰਿਸਦਾ ਤੇ ਉਹ ਪਾਣੀ ਦੀ ਜਿਹੜੀ ਵਰਤੋਂ ਘੱਟ ਹੁੰਦੀ ਆ ਬਾਰਿਸ਼ ਦੇ ਦੀ, ਉਹ ਬਹੁਤ ਸਾਰਾ ਜਾਇਆ ਚਲਾ ਜਾਂਦਾ ਹੈਗਾ। ਛੱਬੀ ਮਿਲੀਅਨ ਏਕੜ ਫੁੱਟ ਪਾਣੀ ਸਾਨੂੰ ਲਗਭਗ ਬਾਰਿਸ਼ ਤੋਂ ਮਿਲਦਾ, ਸਾਢੇ ਪੰਦਰਾਂ ਮਿਲੀਅਨ ਏਕੜ ਫੁੱਟ ਸਾਨੂੰ ਦਰਿਆਵਾਂ ਦਾ ਪਾਣੀ ਲੋਟ ਆ, ਜਿਹੜਾ ਐਕਚੁਅਲ ਦੇ ਵਿੱਚ ਜਿਹੜਾ ਘਟ ਗਿਆ ਹੁਣ ਬਾਰਾਂ ਤੋਂ ਸਾਢੇ ਸਾਢੇ ਬਾਰਾਂ ਮਿਲੀਅਨ ਏਕੜ ਫੁੱਟ ਆ। ਅਠਾਈ ਮਿਲੀਅਨ ਏਕੜ ਫੁੱਟ ਪਾਣੀ ਅਸੀਂ ਧਰਤੀ ਚੋਂ ਅਸੀਂ ਹਰ ਸਾਲ ਜਿਹੜਾ ਕੱਢਦੇ ਹਾਂ, ਜਿਹਦੇ ਚੋਂ ਸਤਾਰਾਂ ਮਿਲੀਅਨ ਏਕੜ ਫੁੱਟ ਮੁੜ ਭਰਪਾਈ ਹੋ ਜਾਂਦੀ ਆ, ਉਹ ਅਲੱਗ ਬਾਰਿਸ਼ ਦੇ ਰਾਹੀਂ, ਦਰਿਆਵਾਂ ਦੇ ਪਾਣੀ ਰਾਹੀਂ, ਅਲੱਗ-ਅਲੱਗ ਤਰੀਕੇ ਨਾਲ ਸੀਪੇਜ ਹੋ ਕੇ। ਤੇ ਗਿਆਰਾਂ ਮਿਲੀਅਨ ਏਕੜ ਫੁੱਟ ਦਾ ਸਾਨੂੰ ਨੈਟ ਘਾਟਾ ਪਰ ਈਅਰ ਜਿਹੜਾ ਹੈਗਾ ਘਾਟਾ ਪੈ ਰਿਹਾ, ਧਰਤੀ ਹੇਠੋਂ ਪਾਣੀ ਜਿਹੜਾ ਸਾਡਾ ਲਗਾਤਾਰ ਘਟਦਾ ਜਾ ਰਿਹਾ। ਔਰ ਦੋ ਹਜ਼ਾਰ ਸੋਲਾਂ ਦੇ ਡਾਟੇ ਮੁਤਾਬਕ ਦੋ ਸੌ ਇਕਾਹਠ ਮਿਲੀਅਨ ਏਕੜ ਫੁੱਟ ਪੰਜਾਬ ਦੀ ਧਰਤੀ ਹੇਠ ਪਾਣੀ ਰਹਿ ਗਿਆ ਸੀ ਔਰ ਗਿਆਰਾਂ ਮਿਲੀਅਨ ਏਕੜ ਫੁੱਟ ਪਰ ਈਅਰ ਜਾਣ ਦੇ ਨਾਲ ਦੋ ਹਜ਼ਾਰ ਉਨਤਾਲੀ ਤੱਕ ਧਰਤੀ ਹੇਠਲੇ ਪਾਣੀ ਦੀ ਅਸੀਂ ਆਖਰੀ ਬੂੰਦ ਤੱਕ ਕੱਢ ਲੈਣੀ ਆ। ਅਠੱਤਰ ਪਰਸੈਂਟ ਪੰਜਾਬ ਦਾ ਪਾਣੀ ਦਰਿਆਈ ਪਾਣੀ ਜਿਹੜਾ ਲੁੱਟਿਆ ਜਾ ਚੁੱਕਾ ਹੈ। ਮਤਲਬ ਜਿਹੜਾ ਇਸ ਪੱਧਰ ਦੀ ਗੰਭੀਰ ਹਾਲਤ ਆ ਪੰਜਾਬ ਦੇ ਪਾਣੀਆਂ ਦੀ, ਇਹਨੂੰ ਵਰਤਾਂਤ ਦੇ ਲੈਵਲ ਤੇ ਵੀ ਸਾਡੇ ਸਿਆਸਤਦਾਨਾਂ ਨੇ ਕਦੇ ਉਭਾਰਿਆ ਨਹੀਂ। ਉਹਨਾਂ ਨੇ ਸਿਰਫ ਲੋਕਾਂ ਨੂੰ ਭਾਵੁਕ ਕਰਕੇ ਪਾਣੀ ਦੇ ਮੁੱਦੇ ਤੇ ਆਪਣੀ ਕੁਰਸੀ ਤੇ ਬੈਠਣਾ ਜਿਹੜਾ ਹੈਗਾ ਉਹ ਇੱਕ ਰਸਤਾ ਜਿਹੜਾ ਅਖਤਿਆਰ ਹੈਗਾ ਉਹਨਾਂ ਨੇ ਕੀਤਾ ਹੋਇਆ। ਤੋਂ ਅੱਜ ਵੀ ਜੇਕਰ ਇਹ ਪਾਣੀਆਂ ਦੇ ਮੁੱਦੇ ਤੇ ਜਿੰਨਾ ਸਮਾਂ ਅਸੀਂ ਇਹਨੂੰ ਸੰਵਿਧਾਨਕ ਤੌਰ ਤੇ, ਕਾਨੂੰਨੀ ਤੌਰ ਤੇ ਹੱਲ ਕਰਨ ਵਾਲੇ ਪਾਸੇ ਨਹੀਂ ਜਾਂਦੇ, ਇਕੱਲਾ ਸੰਵਿਧਾਨਕ ਤੌਰ ਤੇ ਕਾਨੂੰਨੀ ਤੌਰ ਤੇ ਵੀ ਨਹੀਂ ਹੱਲ ਨਹੀਂ ਹੋਣਾਗਾ, ਕਿਉਂਕਿ ਜਿਸ ਤਰ੍ਹਾਂ ਦਾ ਫਾਸਿਸਟ ਆਫੈਂਸਿਵ ਸਾਡੇ ਮੁਲਕ 'ਚ ਚੱਲ ਰਿਹਾ ਹੈਗਾ, ਇੱਥੋਂ ਦੀਆਂ ਜਿਹੜੀਆਂ Supreme Court ਜਾਂ ਹਾਈ ਕੋਰਟਸ ਵੀ ਆ ਉਹ ਵੀ ਸੰਵਿਧਾਨ ਦੇ ਮੁਤਾਬਕ ਫੈਸਲੇ ਨਹੀਂ ਕਰ ਰਹੀਆਂ। ਬਾਬਰੀ ਮਸਜਿਦ ਦਾ ਫੈਸਲਾ, ਧਾਰਾ ਤਿੰਨ ਸੌ ਸੱਤਰ ਨੂੰ ਸਕ੍ਰੈਪ ਕਰਨ ਦਾ ਫੈਸਲਾ, ਉਹਦੇ ਤੋਂ ਬਿਲਕੁਲ ਉਸ ਤਰ੍ਹਾਂ ਦੇ ਫੈਸਲੇ ਜਿਹੜੇ ਬੰਦੇ ਨੂੰ ਕਾਨੂੰਨ ਦੀ ਬਿਲਕੁਲ ਮੋਟੀ ਜਾਣਕਾਰੀ ਵੀ ਆ, ਉਹ ਜਦੋਂ ਅਦਾਲਤਾਂ ਦੇ ਉਹ ਫੈਸਲੇ ਪੜ੍ਹਦਾ ਉਹ ਬਿਲਕੁਲ ਉਸ ਤਰ੍ਹਾਂ ਲੱਗਦੀ ਜਿਵੇਂ ਟ੍ਰੈਫਿਕ ਪੁਲਿਸ ਵਾਲੇ ਖੜੇ ਹੋਣ, ਉਹ ਕਹਿੰਦੇ ਕਾਗਜ਼ ਤਾਂ ਤੇਰੇ ਪੂਰੇ ਆ ਪਰ ਚਲਾਨ ਤੇਰਾ ਕੱਟਣਾ ਹੀ ਕੱਟਣਾ ਹੈਗਾ। ਵੀ ਬਾਬਰੀ ਮਸਜਿਦ ਦਾ ਸਬੂਤ ਕੋਈ ਨਹੀਂ ਪਰ ਬਣਾਉਣੀ ਬਣਾਉਣੀ ਹੈਗੀ। ਠੀਕ ਆ। ਧਾਰਾ ਤਿੰਨ ਸੌ ਸੱਤਰ ਨੂੰ ਜਿਹੜਾ ਕਿ ਜਦੋਂ ਪੰਜਾਬ ਇਹ ਹਿੰਦੁਸਤਾਨ ਦੀ ਸਰਕਾਰ ਔਰ ਸ਼ੇਖ ਅਬਦੁੱਲਾ ਦੇ ਵਿੱਚ ਜਿਹੜੀ ਗੱਲਬਾਤ ਹੋਈ, ਜਿਹਦੇ ਚ ਧਾਰਾ ਤਿੰਨ ਸੌ ਸੱਤਰ ਕਸ਼ਮੀਰ ਦੀ ਅਸੈਂਬਲੀ ਦੇ ਵਿੱਚ ਪਾਸ ਹੋਈ ਤੇ ਉਹਨੂੰ ਰੱਦ ਦਿੱਲੀ ਬੈਠ ਕੇ ਕਰ ਦਿੱਤਾ ਗਿਆ ਤੇ ਕਸ਼ਮੀਰੀਆਂ ਦੀ ਗੱਲ ਤੱਕ ਨਹੀਂ ਸੁਣੀ ਗਈ। ਤੇ ਸੁਪਰੀਮ Supreme Court ਨੇ ਇਸ ਵਧੀਕੀ ਦੇ ਉੱਪਰ ਜਿਹੜੀ ਹੈਗੀ ਆ ਮੋਹਰ ਲਾਈ ਆ। ਉਹਦੇ ਚ ਐ ਨਹੀਂ ਕਿ ਅਠੱਤਰ ਉਨਾਸੀ ਅੱਸੀ ਪੰਜਾਬ ਪੁਨਰਗਠਨ ਐਕਟ ਦੀਆਂ ਧਾਰਾਵਾਂ ਜਾਂਦੇ ਹੀ ਮਤਲਬ Supreme Court ਨੇ ਸਕ੍ਰੈਪ ਕਰ ਦੇਣੀਆਂ ਨੇ। ਇਹਦੇ ਵਾਸਤੇ ਸਾਨੂੰ ਕਈ ਫਰੰਟਾਂ ਦੀ ਜਿਹੜੀ ਲੜਾਈ ਹੈਗੀ ਆ ਲੜਨੀ ਪੈਣੀ ਆ। ਪਰ ਪੰਜਾਬ ਦੇ ਜਿਹੜੇ ਸੱਤਾ 'ਚ ਬੈਠੇ ਸਿਆਸਤਦਾਨ ਹੈਗੇ ਆ, ਉਹ ਜਾਂ ਪਹਿਲਾਂ ਬੈਠ ਕੇ ਬੈਠ ਗਏ ਆ ਜਾਂ ਬੈਠੇ ਬੈਠੇ ਆ ਜਾਂ ਆਉਣ ਵਾਲੇ ਦਿਨਾਂ 'ਚ ਬੈਠਣ ਦੀ ਮਤਲਬ ਜਿਹੜੇ ਆ ਉਹ ਸੁਪਨੇ ਪਾਲ ਰਹੇ ਹੈਗੇ ਆ, ਉਹ ਪੰਜਾਬ ਦੇ ਪਾਣੀਆਂ ਪ੍ਰਤੀ ਸੰਜੀਦਾ ਜਿਹੜੇ ਉਹ ਨਹੀਂ ਗੇ।
ਰਜਿੰਦਰ ਸਿੰਘ ਜੀ, ਇੱਥੇ ਹੁਣ ਥੋੜਾ ਵਿਰੋਧੀ ਧਿਰਾਂ ਦੀ ਭੂਮਿਕਾ ਦੱਸਿਓ, ਕਿਉਂਕਿ ਜਦੋਂ ਇਹ ਐਕਟ ਆਇਆ ਉਦੋਂ ਕੈਪਟਨ ਸਾਹਿਬ ਦੀ ਸਰਕਾਰ ਸੀ, ਥੋੜਾ ਚਿਰ ਚੰਨੀ ਸਾਹਿਬ ਰਹੇ, ਫਿਰ ਇਹ ਸੱਤਾ ਚ ਆ ਗਏ। ਅੱਜ ਵੀ ਇਹ ਇਲਜ਼ਾਮ ਤਰਾਸ਼ੀਆਂ, ਕਾਂਗਰਸ ਨੇ ਕੀ ਕੀਤਾ, ਅਕਾਲੀਆਂ ਨੇ ਕੀ ਕੀਤਾ, bjp ਕੀ ਕਰਦੀ ਰਹੀ, ਕਿਉਂਕਿ ਯਕਦਮ ਤਾਂ ਐਕਟ ਬਣਿਆ ਨਹੀਂ ਨਾ, ਇਹ ਨਹੀਂ ਕਿ ਰਾਤੋਂ ਰਾਤ ਬਣਾ ਕੇ ਸਾਹਮਣੇ ਲਿਆ ਕੇ ਧਰਤਾ। ਕੋਈ ਪੁਰਾਣੀਆਂ ਤਿਆਰੀਆਂ, ਜਿਵੇਂ ਡਾਕਟਰ ਮਨਮੋਹਨ ਸਿੰਘ ਹੋਰਾਂ ਬਾਰੇ ਕਿਹਾ ਜਾਂਦਾ ਹੈ ਕਿ ਉਹਨਾਂ ਦੀ ਸਰਕਾਰ ਨੇ ਨੀਤੀਆਂ ਹੌਲੀ ਹੌਲੀ ਲਾਗੂ ਕੀਤੀਆਂ ਤੇ ਇਹਨਾਂ ਨੇ ਯਕਦਮ ਲਿਆ ਕੇ ਸਾਰਾ ਕੁਝ ਅੱਗੇ ਖੜਾ ਕਰਤਾ ਵਿਕਾਸ ਦੇ ਨਾਂ ਦੇ ਉੱਤੇ ਜਾਂ ਜੋ ਵੀ ਉਹ ਗੱਲਾਂ ਦੇਣ। ਇਹਦੇ ਬਾਰੇ ਤੁਹਾਡਾ ਕੀ ਮੰਨਣਾ ਹੈ ਕਿ ਵਿਰੋਧੀ ਧਿਰਾਂ ਦੀ ਭੂਮਿਕਾ ਕਿੱਦਾਂ ਦੀ ਹੈ? ਕੀ ਉਹ ਸਿਰਫ ਜਿਵੇਂ ਵਿਧਾਨ ਸਭਾ ਦੇ ਵਿੱਚ ਉਹਨਾਂ ਦਾ ਕੋਈ ਜੋ ਵੀ ਉੱਥੇ ਆਪਣੀ ਗੱਲ ਰੱਖਦੇ ਨੇ ਉਹਦੀ ਵੀਡੀਓ ਬਣਾਈ, ਉਹ ਵਾਇਰਲ ਕਰ ਦਿੱਤੀ, ਜਾਂ ਥੋੜਾ ਬਹੁਤਾ ਮਤਲਬ ਕਿ ਸਟੇਟਸ ਪਾ ਦਿੱਤੇ, ਫੇਸਬੁੱਕ ਤੇ ਪਾ ਦਿੱਤਾ, ਥੋੜਾ ਬਹੁਤਾ ਬਿਆਨ ਜਾਰੀ ਕਰ, ਇਸ ਤੋਂ ਅੱਗੇ ਕੋਈ ਲੜਾਈ ਲੜਦਾ ਨਜ਼ਰ ਨਹੀਂ ਆ ਰਿਹਾ?
ਦੇਖੋ, ਪੰਜਾਬ ਦੀਆਂ ਜੇ ਅੱਜ ਆਪਾਂ ਵਿਰੋਧੀ ਧਿਰਾਂ ਦੀ ਗੱਲ ਕਰੀਏ, ਉਹਦੇ ਚ ਭਾਜਪਾ ਤੇ ਉੱਥੇ ਐਮਐਲਏ ਨੇ, ਅਕਾਲੀ ਦਲ ਦੇ ਨੇ, ਕਾਂਗਰਸ ਦੇ ਨੇ। ਕਾਂਗਰਸ ਦੀ ਪੰਜਾਬ 'ਚ ਪੋਜੀਸ਼ਨ ਹੋਰ ਆ, ਹਰਿਆਣੇ 'ਚ ਹੋਰ ਆ। ਅੱਜ ਕਾਂਗਰਸ ਦੇ ਕੁਝ ਐਮਐਲਏ ਜੇ ਅਠੱਤਰ ਉਨਾਸੀ ਅੱਸੀ ਧਾਰਾ ਦੀ ਗੱਲ ਕਰ ਰਹੇ ਆ ਤਾਂ ਉਹ ਵਿਰੋਧੀ ਧਿਰ 'ਚ ਨੇ, ਪਰ ਕੀ ਕਾਂਗਰਸ ਪਾਰਟੀ ਨੈਸ਼ਨਲ ਲੈਵਲ ਤੇ ਪੰਜਾਬ ਦੇ ਇਹਨਾਂ ਜਿਹੜੇ ਫੈਡਰਲ ਰਾਈਟਸ ਨੇ ਇਹਦੇ ਤੇ ਮੋਹਰ ਲਾਉਂਦੀ ਆ? ਕੀ ਉਹ ਫੈਡਰਲਿਜ਼ਮ ਦੀ ਗੱਲ ਕਰਦੀ ਆ? ਠੀਕ ਹੈ, ਇਹ ਤਾਂ ਕਾਂਗਰਸ ਦੀ ਜਿਹੜੀ ਓਵਰਆਲ ਪਾਲਿਸੀ ਆ ਨਾ, ਉਹਦੇ ਤੋਂ ਤੈਅ ਹੋਏਗਾ ਨਾ ਵੀ ਕੱਲ ਨੂੰ ਪੰਜਾਬ ਦੀ ਸੱਤਾ ਚ ਆ ਕੇ ਜਿਹੜੀ ਕੁੱਲ ਮੁਲਕ ਦੀ ਉਹਨਾਂ ਦੀ ਕਾਂਗਰਸ ਦੀ ਹਾਈ ਕਮਾਂਡ ਆ, ਉਹਦੇ ਅਗੇਂਸਟ ਪੰਜਾਬ ਦਾ ਯੂਨਿਟ ਚਲਾ ਜਾਏਗਾ। ਇਹ ਤਾਂ ਗੰਭੀਰ ਸਵਾਲ ਆ ਉਹਨਾਂ ਤੇ, ਕਿਉਂਕਿ ਉਹ ਪੋਜੀਸ਼ਨ ਅਲੱਗ-ਅਲੱਗ ਸੂਬਿਆਂ 'ਚ ਅਲੱਗ-ਅਲੱਗ ਆ। ਇਸ ਕਰਕੇ ਉਹ ਸਿਰਫ ਕਿਹੜੇ ਮੁੱਦੇ ਤੇ ਲੋਕ ਭਾਵੁਕ ਹੋ ਸਕਦੇ ਆ ਕਿ ਦੇਖਣ ਨੂੰ ਗੱਲ ਵਾਜਬ ਵੀ ਲੱਗੇ, ਲੋਕ ਭਾਵੁਕ ਵੀ ਹੋ ਜਾਣ ਤੇ ਵੋਟਾਂ ਵੀ ਮਿਲ ਜਾਣ, ਹਨਾ। ਤੇ ਅਕਾਲੀ ਭਾਜਪਾ ਸਰਕਾਰ ਤਾਂ ਪੰਜਾਬ 'ਚ ਵੀ ਰਹੀ ਆ, ਕੇਂਦਰ 'ਚ ਰਹੀ, ਇਕੱਠੇ ਰਹੀ ਆ। ਉਹਨੇ ਉਹਨੇ ਉਦੋਂ ਪੰਜਾਬ ਦੇ ਪਾਣੀਆਂ ਦਾ ਮਸਲਾ ਹੱਲ ਜਿਹੜਾ ਉਹ ਨਹੀਂ ਕੀਤਾ। ਉਦੋਂ ਤਾਂ ਉਹ ਜੇ ਕੇਂਦਰ 'ਚ ਭਾਜਪਾ ਤੇ ਅਕਾਲੀਆਂ ਦੀ ਸਰਕਾਰ ਸੀ, ਪੰਜਾਬ 'ਚ ਸੀ, ਉਹ ਇੱਥੋਂ ਪੰਜਾਬ ਦੀ ਅਸੈਂਬਲੀ ਦੇ ਵਿੱਚ ਅਠੱਤਰ ਉਨਾਸੀ ਅੱਸੀ ਸੈਕਸ਼ਨ ਦੇ ਖਿਲਾਫ ਜੇ ਬਿੱਲ ਲੈ ਕੇ ਆਉਂਦੇ, ਗਵਰਨਰ ਕੋਲੇ ਜਾਂਦਾ, ਗਵਰਨਰ ਰਾਸ਼ਟਰਪਤੀ ਕੋਲੇ ਭੇਜਦਾ, ਰਾਸ਼ਟਰਪਤੀ ਮਤਲਬ Supreme Court ਦੀ ਰਾਏ ਲੈਂਦਾ, ਜਿਵੇਂ ਵਾਟਰ ਟਰਮੀਨੇਸ਼ਨ ਬਿੱਲ ਤੇ ਰਹੀ ਹੈਗੀ ਆ। ਉਹਨੇ ਉੱਥੋਂ ਤਾਂ ਮਤਲਬ ਜੋ ਕੇਂਦਰ 'ਚ ਸੀ ਜੋ ਮਰਜ਼ੀ ਕਰਵਾ ਸਕਦੇ ਸੀ। ਠੀਕ ਹੈ, ਅਸਲ ਦੇ ਵਿੱਚ ਕੀ ਹੈਗਾ ਕਿ ਇਹ ਸਿਰਫ ਤੇ ਸਿਰਫ ਜਿਹੜਾ ਹੈਗਾ ਸੰਕਟ ਦੀ, ਪੰਜਾਬੀਆਂ ਦੇ ਸੰਕਟ ਤੇ ਉਹਨਾਂ ਨੂੰ ਭਾਵੁਕ ਕਰਕੇ, ਕੋਈ ਨਸ਼ੇ ਕਹਿੰਦਾ ਮੈਂ ਚਿੱਟਾ ਚਾਰ ਮਹੀਨਿਆਂ 'ਚ ਖਤਮ ਕਰ ਦੂੰਗਾ, ਕਦੇ ਕੋਈ ਕਹਿੰਦਾ ਮੈਂ ਬੇਅਦਬੀ ਕਾਂਡ ਦੀ ਲੋਕਾਂ ਨੂੰ ਸਜ਼ਾ, ਮਤਲਬ ਦੋਸ਼ੀਆਂ ਨੂੰ ਸਜ਼ਾ ਦੇਊਂਗਾ। ਪੰਜਾਬੀਆਂ ਨੂੰ ਭਾਵੁਕ ਕਰਕੇ ਜਿਹੜੀਆਂ ਵੋਟਾਂ ਨੇ ਉਹ ਲਈਆਂ ਜਾਂਦੀਆਂ ਨੇ। ਅਦਰਵਾਈਜ਼ ਪੰਜਾਬ ਦੇ ਪਾਣੀਆਂ ਦੇ ਪ੍ਰਤੀ ਜਿਵੇਂ ਪਹਿਲਾਂ ਵੀ ਦੁਹਰਾ ਚੁੱਕਾ ਗੱਲ ਵੀ ਇਹ ਜਿਹੜੀਆਂ ਵਿਰੋਧੀ ਧਿਰਾਂ ਨੇ ਇਹ ਵੀ ਜਿਹੜੀਆਂ ਸੰਜੀਦਾ ਨੇ ਉਹ ਨਹੀਂ।
ਮਤਲਬ ਇਸ ਮਾਮਲੇ 'ਚ ਸਾਰੇ ਨੰਗੇ ਨੇ, ਪੰਜਾਬ ਨੂੰ ਲੁੱਟਣ 'ਚ, ਪੰਜਾਬ ਨੂੰ ਕੁੱਟਣ 'ਚ, ਪੰਜਾਬ ਨੂੰ ਵੇਚਣ 'ਚ ਸਾਰਿਆਂ ਦੀਆਂ ਹਿੱਸੇਦਾਰੀਆਂ ਨੇ, ਅੱਜ ਭਾਵੇਂ ਕੋਈ ਸੱਤਾ 'ਚ ਹੋਵੇ ਭਾਵੇਂ ਬਾਹਰ। ਆਖਰੀ ਸਵਾਲ ਆ ਕਿ ਬਦਲ ਕੀ ਬਚਦਾ? ਕਿਸਾਨ ਧਿਰਾਂ ਕੁਝ ਜਿਵੇਂ ਰਾਜੇਵਾਲ ਸਾਹਿਬ ਹੋ ਗਏ ਜਾਂ ਐਸਕੇਐਮ ਦੇ ਹੋ ਗਏ, ਉਹ ਕਹਿ ਰਹੇ ਨੇ ਕਿ ਅਸੀਂ ਇਸ ਮਾਮਲੇ ਤੇ ਮੋਰਚਾ ਲਾਵਾਂਗੇ, ਪਰ ਮੁੱਖ ਮੰਤਰੀ Bhagwant Mann ਨੇ ਤਾਂ ਕਹਿਤਾ, ਉਹ ਕਹਿੰਦੇ ਕਿ ਸੜਕਾਂ ਨਹੀਂ ਰੋਕਣੀਆਂ, ਰੇਲਾਂ ਨਹੀਂ ਰੋਕਣੀਆਂ, ਮਤਲਬ ਇੱਕ ਤਰੀਕੇ ਦੀ ਕਿਸਾਨਾਂ ਨੂੰ ਧਮਕੀ ਲਾ ਲਓ ਜਾਂ ਚੇਤਾਵਨੀ ਲਾ ਲਓ। ਇਸ ਤਰ੍ਹਾਂ ਨੂੰ ਇਹ ਪਹਿਲਾਂ ਵੀ ਕਹਿੰਦੇ ਰਹੇ ਨੇ ਕਿ ਜੀ ਤੁਸੀਂ ਮਤਲਬ ਜਗ੍ਹਾ ਨਹੀਂ ਵਹਿੰਦੇ, ਕਈ ਕਹਿੰਦੇ ਨੇ ਵਜ੍ਹਾ ਨਹੀਂ ਵਹਿੰਦੇ, ਆ ਕੇ ਬਹਿ ਜਾਂਦੇ ਨੇ।
ਇਸ ਐਲਾਨ ਨੂੰ ਤੁਸੀਂ ਇਹਨਾਂ ਸਿਆਸੀ ਹਾਲਾਤਾਂ 'ਚ ਕਿਵੇਂ ਵੇਖਦੇ ਹੋ ਕਿ ਫਿਰ ਬਦਲ ਕੀ ਬਚਦਾ? ਕੀ ਮਤਲਬ ਕਿ ਮੋਰਚਿਆਂ ਦੇ ਵਿੱਚੋਂ ਹੱਲ, ਜਾਂ ਉਹ ਮੋਰਚਾ ਕਿੱਦਾਂ ਦਾ ਹੋਵੇ, ਕੀ ਉਹ delhi ਜਾ ਕੇ ਬਹਿ ਕੇ ਲਾਉਣਾ? ਜੇ ਪੰਜਾਬ ਦੇ ਲੋਕ ਪੰਜਾਬ ਦੀਆਂ ਸੜਕਾਂ ਤੇ ਬਹਿ ਕੇ ਆਪਣੀ ਗੱਲ ਨਹੀਂ ਰੱਖਣਗੇ, ਕੇਂਦਰ ਦੇ ਕੰਨ ਤੱਕ ਨਹੀਂ ਪਹੁੰਚਾਉਣਗੇ, ਫਿਰ ਕਿਹੜਾ ਰਾਹ ਬਚਦਾ? ਜਾਂ ਕਿਸਾਨਾਂ ਦਾ ਰਿਐਕਸ਼ਨ ਇਸ ਸਾਰੇ ਮਾਮਲੇ ਤੇ ਕੀ ਰਹੇਗਾ? ਮੁੱਦੇ ਬਹੁਤ ਨੇ ਕਿਸਾਨਾਂ ਦੇ ਇਸ ਪੰਜਾਬ ਨੂੰ ਲੈ ਕੇ ਜਾਂ ਪੰਜਾਬ ਦੇ ਮਾਮਲਿਆਂ ਨੂੰ ਲੈ ਕੇ ਜਾਂ ਕਿਸਾਨੀ ਨੂੰ ਲੈ ਕੇ ਜਾਂ ਹੋਰ ਜਿਵੇਂ ਪਾਣੀਆਂ ਦੇ ਮਸਲੇ ਤੇ ਕਿਸਾਨ ਹੀ ਨਜ਼ਰ ਆਉਂਦੇ ਨੇ ਤੇ ਉਹ ਕਹਿੰਦੇ ਕਿ ਸੜਕਾਂ ਤੇ ਨਹੀਂ ਬਹਿਣਾ, ਰੇਲਾਂ ਨਹੀਂ ਰੋਕਣੀਆਂ, ਹੋਰ ਤੌਰ ਤਰੀਕਾ ਫਿਰ ਕਿਹੜਾ ਹੁੰਦਾ ਹੈ?
ਸੁਖਵਿੰਦਰ ਜੀ, ਜ਼ੁਲਮ ਰਹੇ ਔਰ ਅਮਨ ਵੀ ਹੋ, ਤੁਮ ਹੀ ਕਹੋ ਕਿਆ ਮੁਮਕਿਨ ਹੈ। ਜ਼ੁਲਮ ਰਵੇ ਤੇ ਅਮਨ ਹੋ ਜੇ, ਇਹ ਕਿੱਦਾਂ ਹੋ ਸਕਦਾ? ਜਿੱਥੇ ਜਿੱਥੇ ਜ਼ਬਰ ਆ ਉੱਥੇ ਉੱਥੇ ਟੱਕਰ ਹੋਣੀ ਹੋਣੀ ਆ। ਇਹਦਾ ਕੁਦਰਤ ਦਾ ਨਿਜ਼ਮ, ਇਹਨੂੰ ਕੌਣ ਰੋਕ ਸਕਦਾ? ਔਰ ਜਿੱਥੋਂ ਤੱਕ ਲੋਕਾਂ ਦੇ ਜਮਹੂਰੀ ਹੱਕਾਂ ਦੀ ਗੱਲ ਆ, ਕਦੇ ਵੀ ਸਰਕਾਰਾਂ ਨੇ ਥਾਲੀ 'ਚ ਪਰੋਸ ਕੇ ਨਹੀਂ ਦਿੱਤੇ ਗੇ। ਤੁਸੀਂ ਦੇਖੋ ਕਿ ਜਦੋਂ ਸੀ ਏ ਐਨ ਆਰ ਸੀ ਦੇ ਖਿਲਾਫ delhi ਦੇ ਵਿੱਚ ਮੁਸਲਮ ਭਾਈਚਾਰੇ ਦਾ ਅੰਦੋਲਨ ਸੀ, ਭਾਵੇਂ ਕੋਈ ਸਾਰੇ ਮੁਲਕ ਦੇ ਨਾਗਰਿਕਾਂ ਦੇ ਖਿਲਾਫ ਸੀਗੇ ਉਹ ਕਾਨੂੰਨ, ਤਾਂ ਉਦੋਂ ਉਹਨਾਂ ਦੇ ਉੱਥੇ ਧਰਨੇ ਮੁਜ਼ਾਹਰੇ ਹੋਏ। ਕੋਵਿਡ ਦੇ ਨਾਂ ਤੇ ਇਹਨਾਂ ਨੇ ਸਾਰੀ ਡੈਮੋਕ੍ਰੈਟਿਕ ਸਪੇਸ ਜਿਹੜੀ ਸੀ ਖਤਮ ਕਰ ਲਈ, ਜੰਤਰ ਮੰਤਰ ਤੇ ਵੀ ਧਰਨੇ ਲਾਉਣੇ ਬੰਦ ਕਰਾ ਦਿੱਤੇ। ਉਹ ਡੈਮੋਕ੍ਰੈਟਿਕ ਸਪੇਸ ਨੂੰ ਪੰਜਾਬ ਦੇ ਕਿਸਾਨ, ਜਿਹੜਾ ਕਿਸਾਨ ਅੰਦੋਲਨ ਹੋਇਆ delhi ਤਿੰਨ ਖੇਤੀ ਕਾਨੂੰਨ ਖਿਲਾਫ, ਉਹਨੇ ਮੁੜ ਕੇ ਰੀਕਲੇਮ ਕੀਤਾ। ਤੁਹਾਡੇ ਧਿਆਨ 'ਚ ਹੋਊਗਾ ਕਿ ਪਿਛਲੇ ਸਾਲ ਸਤੰਬਰ ਦੇ ਵਿੱਚ ਅਸੀਂ ਇੱਕ ਚੰਡੀਗੜ੍ਹ ਵੱਡਾ ਇਕੱਠ ਐਸਕੇਐਮ ਵੱਲੋਂ ਕਰਕੇ ਆਏ ਹਾਂ, ਤੇ ਉਹ ਤੇਰਾਂ ਸਾਲਾਂ ਬਾਅਦ ਚੰਡੀਗੜ੍ਹ ਪ੍ਰਸ਼ਾਸਨ ਨੇ ਧੁਰ ਚੰਡੀਗੜ੍ਹ ਦੇ ਅੰਦਰ ਸਾਨੂੰ ਰੈਲੀ ਕਰਨ ਦੀ ਇਜਾਜ਼ਤ ਜਿਹੜੀ ਦਿੱਤੀ ਸੀ। ਯਾਨੀ ਕਿ ਜਿਹੜੀ ਡੈਮੋਕ੍ਰੈਟਿਕ ਸਪੇਸ ਆ, ਉਹ ਲੋਕ ਉਹ ਸੰਵਿਧਾਨ ਦੇ ਕਿਸੇ ਆਰਟੀਕਲ ਚੋਂ ਨਹੀਂ ਮਿਲਦੀ ਗੀ, ਉਹ ਲੋਕਾਂ ਦੇ ਸੰਘਰਸ਼ਾਂ ਚੋਂ ਤੇ ਉਹਨਾਂ ਦੇ ਏਕੇ ਚੋਂ ਜਿਹੜੀ ਹੈਗੀ ਆ ਉਹ ਮਿਲਦੀ ਆ। ਤੇ ਜਦੋਂ ਜਦੋਂ ਸਰਕਾਰ ਜਾਬਰ ਹੋਵੇ, ਇਹਦਾ ਮਤਲਬ ਆ ਕਿ ਸਥਿਤੀਆਂ ਬੜੀਆਂ ਮੁਸ਼ਕਲ ਨੇ ਲੋਕਾਂ ਲਈ ਤੇ ਸਰਕਾਰ ਲਈ ਵੀ ਕੰਟਰੋਲ ਕਰਨੀਆਂ, ਤੇ ਸਰਕਾਰ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਨ ਦੀ ਬਜਾਏ ਡੰਡੇ ਨਾਲ ਨਜਿੱਠਣਾ ਚਾਹੁੰਦੀ ਹੁੰਦੀ ਆ, ਤੇ ਉਹ ਡੰਡੇ ਨਾਲ ਜਿਹੜੀ ਨਜਿੱਠਣ ਦੇ ਵਿੱਚ ਸਫਲ ਨਹੀਂ ਹੁੰਦੀ। ਕਿ ਵਕਤੀ ਤੌਰ ਤੇ ਸਰਕਾਰ ਕਈ ਵਾਰੀ ਹਾਵੀ ਹੋ ਜਾਂਦੀ ਆ, ਕਿਉਂਕਿ ਲੋਕ ਕਈ ਵਾਰੀ ਹੱਲਾ ਝੱਲਣ ਲਈ ਮਾਨਸਿਕ ਤੌਰ ਤੇ ਤਿਆਰ ਨਹੀਂ ਹੁੰਦੇ। ਕਿ ਜਦੋਂ ਲੋਕ ਮਾਨਸਿਕ ਤੌਰ ਤੇ ਹੱਲਾ ਝੱਲਣ ਲਈ ਤਿਆਰ ਹੁੰਦੇ ਆ, ਤੇ ਫਿਰ ਉਹ ਹੱਲੇ ਨਾਲ ਨਜਿੱਠਣ ਵਾਸਤੇ ਵੀ ਤਿਆਰ ਹੁੰਦੇ ਆ, ਤੇ ਫਿਰ ਇਸ ਤਰ੍ਹਾਂ ਦੀਆਂ ਰੋਕਾਂ ਜਿਹੜੀਆਂ ਨੇ ਉਹ ਕੰਮ ਉਹ ਨਹੀਂ ਕਰਦੀਆਂ ਗੀਆਂ। ਇਹ ਬਹੁਤ ਸਾਰੇ ਹਾਕਮਾਂ ਨੂੰ ਜਿਹੜਾ ਸੀਗਾ ਉਹ ਭੁਲੇਖਾ ਰਿਹਾ। ਮਤਲਬ ਇੱਥੇ ਤਾਂ ਬਹੁਤ ਕਹਿੰਦੇ ਕਹਾਉਂਦੇ ਦੁਨੀਆ ਦੇ ਧਾੜਵੀ ਆਏ, ਠੀਕ ਆ, ਤੇ ਇਹ ਤਾਂ ਇੱਕ ਕਮੇਡੀਅਨ ਹੈ, ਕਿਸ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਲੜਨ ਤੋਂ ਰੋਕ ਸਕਦਾ।
ਬਿਲਕੁਲ, ਉਮੀਦ ਕਰਦੇ ਹਾਂ ਕਿ ਲੋਕ ਇਹ ਬੀਬੀਐਮਬੀ ਦਾ ਮਾਮਲਾ, ਖਾਸ ਕਰ ਪਾਣੀਆਂ ਨੂੰ ਲੈ ਕੇ ਜੇ ਸਿੱਧੇ ਸ਼ਬਦਾਂ 'ਚ ਕਹੀਏ, ਉਹ ਤਕਰੀਬਨ ਸਮਝ ਚੁੱਕੇ ਹੋਣਗੇ ਕਿ ਆਖਿਰਕਾਰ ਇਹਦਾ ਮਤਲਬ ਕਿ ਇਹਦਾ ਪਿਛੋਕੜ ਕੀ ਹੈ, ਕਿੱਥੋਂ ਸ਼ੁਰੂ ਹੋਇਆ ਤੇ ਕਾਰਨ ਕੀ ਹੈ, ਕਿਉਂ ਕਾਰਪੋਰੇਟ ਦੇ ਹੱਥਾਂ 'ਚ ਦਿੱਤਾ ਜਾਣਾ। ਜੇ ਤੁਹਾਡੇ ਹੱਥ 'ਚ ਹੁਣ ਵੀ ਪਾਣੀ ਵਾਲੀ ਬੋਤਲ ਹੈ ਤਾਂ ਤੁਹਾਨੂੰ ਸਮਝ ਆ ਗਿਆ ਹੋਵੇਗਾ ਕਿ ਉਹਦਾ ਮੁੱਲ ਕਿਵੇਂ ਨਿਕਲ ਰਿਹਾ, ਕਿਵੇਂ ਉਹ ਪਾਣੀ ਤੁਹਾਡੇ ਲਹੂ ਦੇ ਵਿੱਚੋਂ ਨਿਕਲ ਕੇ ਜਾ ਰਿਹਾ। ਇਹ ਸਾਰੀਆਂ ਚੀਜ਼ਾਂ ਨੂੰ ਸਮਝਣਾ ਬੇਹੱਦ ਜ਼ਰੂਰੀ ਹੈ ਜੇ ਤੁਸੀਂ ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਦਿਲੋਂ ਮਤਲਬ ਕਿ ਸਮਝਣਾ ਚਾਹੁੰਦੇ ਹੋ ਕਿ ਆਖਿਰਕਾਰ ਉਹ ਹੈ ਕੀ। ਵਿਚਾਰ ਕਮੈਂਟ ਜ਼ਰੂਰ ਕਰਿਓ। ਸ਼ੁਕਰੀਆ ਰਜਿੰਦਰ ਸਿੰਘ ਜੀ, ਧੰਨਵਾਦ ਤੁਹਾਡਾ।
ਸ਼ੁਕਰੀਆ ਬਾਈ ਜੀ, ਬਹੁਤ ਬਹੁਤ ਜੀ।